ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਘੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ live ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣ ਜਾ ਰਹੇ ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਅੱਜ ਅਸੀਂ ਪਹੁੰਚੇ ਹਾਂ ਜੀ ਮਿਆਣੀ ਭੱਗੂਪੁਰ। ਮਿਆਣੀ ਭੱਗੂਪੁਰ ਪਿੰਡ ਪੈਂਦਾ ਜੀ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ, ਜਿੱਥੇ ਪੰਚਾਇਤੀ ਚੋਣ ਜਿਹੜੀ ਹੋਣ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਅੱਜ ਸਾਡੀ ਟੀਮ ਮਿਆਣੀ ਭੱਗੂਪੁਰ ਵਿਖੇ ਪਹੁੰਚੀ ਹੋਈ ਹੈ। ਆਪਾਂ ਪਿੰਡ ਵਾਸੀਆਂ ਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰਕੇ ਪੰਚਾਇਤੀ ਦਾ ਜੋ ਰੌਲਾ ਪਿਆ ਵਾ, ਉਸ ਦੇ ਕੀ ਕਾਰਨ ਹੈ ਕਿ ਜਿਹੜੇ ਅੱਜ ਜਿਹੜੇ ਪੰਚਾਇਤ ਜਿਹੜੀ ਨਵੀਂ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਬਣਨ ਜਾ ਰਹੀ ਹੈ, ਤੇ ਪਿੰਡ ਵਾਸੀ ਤੁਸੀਂ ਦੇਖ ਸਕਦੇ ਹੋ, ਪਿੰਡ ਜਿਹੜੇ ਆ ਸਾਰਾ ਪਿੰਡ ਸਾਰਾ ਇੱਥੇ ਇਕੱਠਾ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ। live ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਭਾਜੀ, ਕੀ ਕਾਰਨ ਕਿ ਅੱਜ ਜਿਹੜਾ ਤੁਹਾਡਾ ਇਕੱਤਰਤਾ ਜਿਹੜੀ ਹੋਈ ਇੱਥੇ?
ਇਕੱਤਰਤਾ ਸਾਡੀ ਇਸੇ ਗੱਲ ਦੀ ਹੋਈ ਹੈ ਕਿ ਆਪਾਂ ਕਹਿੰਦੇ ਕਿ ਸਰਬਸੰਮਤੀ ਹੋ ਜੇ, ਕਿ ਜਿਹੜਾ ਪਿੰਡ ਦੀ ਤਰੱਕੀ ਚਾਹੁੰਦਾ ਹੈ ਜਾਂ ਕਰੇਗਾ ਤੇ ਉਹ ਅੱਗੇ ਲੱਗ ਜਾਵੇ। ਆਹ ਸਾਡਾ ਵੀਰ ਹੈਗਾ, ਅਸੀਂ ਇਹਨੂੰ ਇਸ ਵਾਰੀ ਗਾਂਹ ਲਾਇਆ। ਜਿਹੜੇ ਪਿਛਲੀ ਵਾਰੀ ਤਿੰਨ ਵਾਰੀ ਬਣੇ ਨੇ, ਉਹਨਾਂ ਨੇ ਪਿੰਡ ਦਾ ਕੁਝ ਨਹੀਂ ਕੀਤਾ ਹੈਗਾ। ਗ੍ਰਾਂਟਾਂ ਹਜੇ ਤੱਕ 16,32,000 ਰੁਪਇਆ BDO ਦਫ਼ਤਰ ਪਈ ਹੈ।
ਅੱਛਾ, ਤੁਹਾਡਾ ਕਹਿਣ ਦਾ ਮਤਲਬ ਇਹ ਕਿ ਜਿਹੜੇ ਪਿੱਛੇ ਸਰਪੰਚੀ ਜਿਨ੍ਹਾਂ ਨੇ ਕੀਤੀ, ਉਹਨਾਂ ਨੇ ਪਿੰਡ ਦੇ ਵਿੱਚ ਕੋਈ ਸੁਧਾਰ ਦਾ ਕੰਮ ਨਹੀਂ, ਕੋਈ ਕੰਮ ਨਹੀਂ ਕੀਤਾ?
ਨਹੀਂ ਕੀਤਾ।
ਕੀ ਕਾਰਨ ਹੋ ਸਕਦਾ ਕੋਈ ਉਹਨਾਂ ਨੇ ਕੰਮ ਨਹੀਂ ਕੀਤਾ?
ਉਹਨਾਂ ਨੂੰ ਆਪਾਂ ਖੁੱਲ੍ਹ ਕੇ ਦੀ ਗੱਲ ਨਹੀਂ ਕਰ ਸਕਦੇ ਹੈਗੇ, ਤੁਹਾਨੂੰ ਵੀ ਇਹ ਗੱਲ ਦਾ ਪਤਾ ਹੈ। ਪਰ ਇਹ ਹੈ ਕਿ ਜ਼ਿਆਦਾਤਰ ਉਹ ਬਾਹਰ ਹੀ ਰਹਿੰਦਾ, ਅਮਰੀਕਾ ਨੈਸ਼ਨੈਲਿਟੀ ਉਹਦੇ ਕੋਲ, ਠੀਕ ਹੈ, ਉਹ ਬਾਹਰ ਹੀ ਰਹਿੰਦਾ ਹੈ ਤੇ ਪਿੰਡ ਬਾਰੇ ਕੋਈ ਧਿਆਨ ਨਹੀਂ ਕੀਤਾ ਹੈਗਾ। ਓਕੇ ਸੋਕੇ ਹੋ ਕੇ ਬਾਲਮੀਕ ਪਰਿਵਾਰ ਦੀਆਂ, ਬਾਲਮੀਕ ਭਾਈਚਾਰੇ ਦੀਆਂ ਵੋਟਾਂ ਹੀ ਗਲੀਆਂ ਬਣਾਈਆਂ। ਸਾਡੀ ਗਲੀ ਸੀ, ਉਹ 'ਚ ਵੀ ਗੰਦ ਪੂਰਾ ਪਿਆ ਸੀ, ਉਹ ਵੀ ਗਲੀ ਬਣਾਈ ਹੈ। ਸੜਕਾਂ ਮੈਂ ਤੱਕ ਬਣਾਈਆਂ, ਸਾਰਾ ਕੁਝ ਕੀਤਾ ਹੈਗਾ, ਉਹਨੇ ਕੁਝ ਵੀ ਨਹੀਂ ਕੀਤਾ ਹੈਗਾ।
ਜਿਹੜੇ ਆਪਾਂ ਸਰਪੰਚ ਚੁਣਦੇ ਹੋ, ਉਹ ਤੇ ਆਪਾਂ ਪਿੰਡ ਦੀ ਸੁੱਖ ਸਹੂਲਤ ਵਾਸਤੇ ਚੁਣਦੇ। ਜੇ ਆਪ ਹੀ ਅਸੀਂ ਕੰਮ ਕਰਨਾ ਤੇ ਫਿਰ ਆਪਾਂ ਨੂੰ ਸਰਪੰਚ ਚੁਣਨ ਦਾ ਕੀ ਫਾਇਦਾ ਫਿਰ?
ਬੇਸ਼ੱਕ ਇਹੀ ਗੱਲ ਹੈ।
ਗੱਲ ਕਰਦੇ ਹਾਂ।
ਸਾਨੂੰ ਸਰਪੰਚ ਫਿਰ ਚੁਣਨ ਦੀ ਲੋੜ ਕੀ ਹੈਗੀ? ਪਿਛਲੀ ਵਾਰੀ ਜਿਵੇਂ ਮੰਨ ਕੇ ਚੱਲੋ ਕਿ ਅਸੀਂ ਮੈਂਬਰ ਘੱਟ ਬਣੇ ਸੀ, ਇਹ ਜ਼ਿਆਦਾ ਬਣ ਗਏ, ਉਹਨਾਂ ਦੀ ਬਹੁਮਤ ਬਣ ਗਈ।
ਅੱਛਾ ਜੀ। ਠੀਕ ਹੈ। ਸਰਬਸੰਮਤੀ ਨਾਲ ਬਣਾਏ ਸੀ ਸਰਪੰਚ ਸਾਹਿਬ?
ਨਹੀਂ, ਚੋਣਾਂ ਨਾਲ।
ਚੋਣਾਂ ਹੋਈਆਂ ਸੀ।
ਹਾਂਜੀ। ਤੇ ਅਸੀਂ ਗ੍ਰਾਂਟਾਂ, ਕਿਉਂਕਿ ਸਾਡੀ ਸਰਕਾਰ ਸੀ, ਇਹ ਗ੍ਰਾਂਟਾਂ ਲਿਆ ਕੇ ਦਿੰਦੇ ਰਹੇ। ਮੇਰੇ ਕੋਲ ਚੈੱਕ ਦੀ ਸਾਰਿਆਂ ਦੀ ਕਾਪੀ ਪਈ ਹੈ।
ਅੱਛਾ, ਤੁਸੀਂ ਕਿਹੜੀ ਸਰਕਾਰ ਨੂੰ ਬਿਲੋਂਗ ਕਰਦੇ ਸੀ?
ਉਹ ਚਲੋ ਆਪਾਂ ਉਹ ਨਹੀਂ ਕਰਨਾ।
ਚਲੋ ਕਲੀਅਰ, ਚਲੋ ਰਹਿਣ ਦਿੰਦੇ।
ਮੈਂ ਪਿੰਡ ਲੈਵਲ ਤੇ ਹੀ ਸੀ।
ਗੱਲ ਹੀ ਕਰੋ।
ਹਨਾ?
ਹਾਂਜੀ, ਦੱਸੋ, ਦੱਸੋ।
ਤੇ ਇਹਨਾਂ ਨੂੰ ਗ੍ਰਾਂਟਾਂ ਆਉਂਦੀਆਂ ਰਹੀਆਂ।
ਪਿੱਛੇ ਜਦੋਂ ਰਹੇ ਨਾ।
ਮੈਂ ਹੁਣ ਵੀ ਇਸ ਟਾਈਮ ਮੌਜੂਦਾ ਵਾਂ, ਕਿਉਂਕਿ ਅਜੇ ਤੱਕ ਚੋਣ ਜਾਬਤਾ ਨਹੀਂ ਲੱਗਾ।
ਅੱਛਾ, ਅੱਛਾ।
ਤੇ ਉਹ ਗੱਲ ਇਹ ਕਿ ਅਸੀਂ ਲਿਆ ਕੇ ਦਿੰਦੇ ਰਹੇ ਹਾਂ, ਪਰ ਲਾਣਾ ਤੇ ਇਹਨਾਂ ਦਾ ਫਰਜ਼ ਸੀ, ਕਿਉਂਕਿ ਬਹੁਮਤ ਇਹਨਾਂ ਦੀ ਸੀ। ਉਹ ਕੁਛ ਨਹੀਂ ਲੱਗਾ ਹੈਗਾ। ਇਹ ਇਸ ਟਾਈਮ ਸਾਡੇ ਆਮ ਆਦਮੀ ਦੇ ਪ੍ਰਧਾਨ ਨੇ ਮਿਆਣੀ ਭੱਗੂਪੁਰੀਆਂ ਦੇ।
ਅੱਛਾ ਜੀ।
ਹੁਣ ਵੀ ਗ੍ਰਾਂਟਾਂ ਆਉਂਦੀਆਂ ਪਈਆਂ, ਪਰ ਗ੍ਰਾਂਟਾਂ ਲੈਣ ਦਾ ਫਾਇਦਾ ਕੀ ਜੇ 16 ਲੱਖ ਪਹਿਲਾਂ ਹੀ ਪਿਆ?
ਤੁਸੀਂ ਮੈਨੂੰ ਇੰਨੀ ਗੱਲ ਦੱਸੋ ਕਿ ਪਿੰਡ ਦੇ ਵਿੱਚ ਕਿਹੜੇ ਕਿਹੜੇ ਐਸੇ ਕੰਮ ਨੇ ਜਿਹੜੇ ਹਜੇ ਤੱਕ ਉਦਾਂ ਹੀ ਅੜੇ ਪਏ ਨੇ, ਕਿਹੜੇ ਕਿਹੜੇ ਕੰਮ ਰਹਿੰਦੇ ਨੇ ਜਿਹੜੇ ਹੋਣ ਵਾਲੇ ਨੇ ਪਿੰਡ ਦੇ? ਫਿਰ ਆਪਾਂ ਪੰਚਾਇਤ ਜਿਹੜੀ ਤੁਸੀਂ ਨਵੇਂ ਸਰਪੰਚ ਚੁਣਦੇ ਆ, ਫਿਰ ਉਹਨਾਂ ਨਾਲ ਆਪਾਂ ਗੱਲਬਾਤ
ਇੱਕ ਤਾਂ ਸਾਡੇ ਪਿੰਡ ਦਾ ਨਿਕਾਸ ਨਹੀਂ ਹੈਗਾ, ਪਾਣੀ ਦਾ ਨਿਕਾਸ ਬਿਲਕੁਲ ਨਹੀਂ ਹੈਗਾ। ਸਾਰਾ ਪਿੰਡ ਪਾਣੀ ਦੇ ਵਿੱਚ ਡੁੱਬਿਆ ਪਿਆ।
ਆਂਗਣਵਾੜੀ।
ਆਂਗਣਵਾੜੀ ਨਹੀਂ।
ਆਂਗਣਵਾੜੀ ਬਣਨ ਵਾਲੀ।
ਘਰ ਨਹੀਂ ਹੈਗਾ।
ਪੰਚਾਇਤ ਘਰ ਸਾਡੇ ਨਹੀਂ ਹੈਗਾ। ਦੂਜੀ ਇੱਕ ਗੱਲ, ਇੱਥੇ ਗਲੀ ਹੈ 3 ਨੰਬਰ ਵਾਰਡ ਦੀ।
ਸ਼ਮਸ਼ਾਨ ਘਾਟ ਸਾਡੇ ਬਹੁਤ ਮੰਦੀ ਹਾਲਤ ਹੈ।
ਇੰਨਾ ਇੰਨਾ ਪਾਣੀ ਖਲੋਤਾ ਹੈ, ਜਿਹਦੇ ਵਿੱਚ ਕਿ ਉਹ ਇੱਟਾਂ ਰੱਖ ਕੇ ਉੱਥੋਂ ਲੰਘਦੇ ਨੇ, ਬੱਚਿਆਂ ਨੂੰ ਸਕੂਲੇ ਛੱਡਣ ਜਾਂਦੇ ਨੇ, ਉਹਨਾਂ ਦੀ ਵਾਰਡ ਹੈ।
ਠੀਕ ਹੈ, ਉਹ ਬੀਬੀ ਖਲੋਤੀ ਹੈ ਇਸ ਟਾਈਮ, ਇਹਨਾਂ ਦੀ ਵਾਰਡ ਹੈ, ਖੜੇ ਹੋ। ਉਹਨਾਂ ਦੀ ਵਾਰਡ ਹੈ, ਉਹਨਾਂ ਪੁੱਛੋ ਉਹਨਾਂ ਦੀ ਗਲੀ ਦਾ ਕੀ ਹਾਲ ਹੈ।
ਕਿੰਨੇ ਨੰਬਰ ਵਾਰਡ ਹੈ ਉਹਨਾਂ ਦੀ ਗਲੀ ਜਿੱਦਾਂ? ਕਿੰਨੇ ਨੰਬਰ ਵਾਰਡ? ਅੱਛਾ, ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ, ਇਹ ਕਿੰਨੀ ਨੰਬਰ ਵਾਰਡ। ਹਾਂਜੀ ਭੈਣ ਜੀ, ਕੀ ਮਸਲਾ ਹੈ ਤੁਹਾਡੀ ਵਾਰਡ ਦਾ? ਕੋਈ ਮਸਲਾ ਇਹ ਕਹਿ ਰਹੇ। ਹਾਂਜੀ ਭੈਣ ਜੀ, ਕੀ ਮਸਲਾ ਤੁਹਾਡੀ ਵਾਰਡ ਦਾ ਕੀ?
ਸਤਿ ਸ਼੍ਰੀ ਅਕਾਲ ਭਾਜੀ। ਇਹ ਸਾਡਾ ਮਸਲਾ ਇਹ ਹੈ ਕਿ ਸਾਡੀ ਗਲੀ 'ਚ ਬਹੁਤ ਜ਼ਿਆਦਾ ਗੰਦ ਹੈ, ਬਹੁਤ ਜ਼ਿਆਦਾ। ਤੁਸੀਂ ਆਪ ਦੇਖ ਲਓ ਜਾ ਕੇ, ਤੁਹਾਨੂੰ ਪਤਾ ਲੱਗ ਜਾਏਗਾ। ਅਸੀਂ ਪਿੰਡ ਦਾ ਜਿੰਨਾ ਲੋਕਾਂ ਦਾ ਕਚਰਾ ਟੁੱਟਦਾ ਹੈ, ਅਸੀਂ ਆਪਣੇ ਬੂਹਿਆਂ ਕੋਲ ਪਾਉਂਦੇ ਆ। ਅਸੀਂ ਇੰਨੇ ਇੰਨੇ 25-25, 26-26 ਲੱਖ ਘਰਾਂ ਦਾ ਲਾਏ ਆ, ਸਾਡਾ ਬੁਰਾ ਹਾਲ ਹੈ। ਸਾਡੇ ਬੱਚੇ ਛੋਟੇ ਛੋਟੇ ਨੇ ਪਾਣੀ 'ਚ ਹੀ। ਅਸੀਂ ਬਾਹਰ
ਤੁਹਾਡਾ ਪਿੰਡ ਦਾ ਸਰਪੰਚ ਜਿਹੜਾ ਪਿੱਛੇ ਮੌਜੂਦਾ ਰਿਹਾ, ਪਰ ਉਹਨੇ ਕੋਈ ਧਿਆਨ ਨਹੀਂ ਦਿੱਤਾ ਤੁਹਾਡੀ ਗਲੀ ਵਾਲੇ ਜਿੱਦਾਂ ਮਤਲਬ ਕਿ?
ਸਰ, ਉਹ ਬਾਹਰ ਰਹਿੰਦੇ ਨੇ, ਇੱਥੇ ਰਹਿੰਦੇ ਹੀ ਨਹੀਂ ਹੈਗੇ, ਬਾਹਰ ਰਹਿੰਦੇ।
ਤੁਹਾਡੇ ਚੁਣਨ ਦਾ ਕੀ ਫਾਇਦਾ ਫਿਰ ਉਹਨਾਂ ਨੂੰ?
ਸਰ, ਅਸੀਂ ਥੋੜਾ ਪਿੰਡ ਵਾਲੇ ਕਰਦੇ ਨੇ ਜੋ ਕਰਦੇ ਨੇ। ਅਸੀਂ ਤੇ ਹੁਣ ਜੇ ਅਸੀਂ ਸਰ, ਅਸੀਂ ਜੇ ਹੁਣ ਖੜੇ ਹੋਏ ਆ, ਅਸੀਂ ਕਿ ਸਰਬਸੰਮਤੀ ਨਾਲ ਬਣਦੇ ਪਏ ਆ, ਕੋਈ ਆਂਦਾ ਨਹੀਂ ਪਿਆ, ਤੁਹਾਡੇ ਸਾਹਮਣੇ ਹੀ ਹੈ।
ਤੁਸੀਂ ਵੋਟਾਂ ਪਾਈਆਂ ਕਿ ਨਹੀਂ ਪਾਈਆਂ ਉਹਨਾਂ ਨੂੰ? ਪਰ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ ਇੱਥੇ?
ਉਹਨਾਂ ਦਾ ਕੋਈ ਨਹੀਂ ਹੈਗਾ।
ਅੱਛਾ, ਤੁਸੀਂ ਕੀ ਚਾਹੁੰਦੇ ਹੋ ਹੁਣ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ?
ਅਸੀਂ ਚਾਹੁੰਦੇ ਆ ਜਿਹੜੇ ਉਹ ਭਾਜੀ ਖੜੇ ਹੋਏ ਨੇ, ਅਸੀਂ ਚਾਹੁੰਦੇ ਉਹੀ ਬਣਨ। ਪਿੰਡ ਦਾ ਸੁਧਾਰ ਹੋਏਗਾ, ਸਾਡੇ ਮਹੱਲੇ ਦਾ ਸੁਧਾਰ ਹੋ ਜਾਏਗਾ। ਠੀਕ ਹੈ।
ਕਦੋਂ ਦਾ ਨਾ ਸੁਧਾਰ ਹੋਇਆ ਪਿਆ ਤੁਹਾਡਾ ਮਹੱਲਾ, ਦੱਸੋਗਾ ਮਾੜਾ ਜਿਹਾ?
ਘੱਟੋ ਘੱਟ ਵੀ 20-25 ਸਾਲ ਹੋ ਗਏ ਨੇ ਸਰ ਜੀ।
ਨਰਕ ਹੀ ਪਿਆ ਪੂਰਾ?
ਹਾਂਜੀ, ਹਾਂਜੀ, ਵਾਧੂ।
ਪਾਣੀ ਕਿੰਨਾ ਕੁ ਖੜਾ ਹੋ ਜਾਂਦਾ ਜਦੋਂ ਕਦੇ ਮੀਂਹ?
ਨਹੀਂ, ਬਾਰਿਸ਼ ਆਂਦੀ ਹੈ, ਲੋਕੀ ਇੱਧਰਲੇ ਮਹੱਲੇ ਵਾਲੇ ਨਾ ਇੰਜੋਏ ਕਰਦੇ ਨੇ, ਬੱਦਲ ਆਂਦਾ ਹੈ ਤੇ ਅਸੀਂ ਕਹਿੰਦੇ ਵਾਹਿਗੁਰੂ ਬੱਦਲ ਨਾ ਦੇਈਂ, ਸਾਡੇ ਅੰਦਰਾਂ 'ਚ ਸੱਪ ਵੜਦੇ ਨੇ, ਕੀੜੇ ਵੜਦੇ ਨੇ ਅੰਦਰਾਂ 'ਚ।
ਬਾਲਟੀਆਂ ਨਾਲ ਕੱਢਦੇ ਹੋਗੇ?
ਹਾਂਜੀ, ਸਹੀ ਗੱਲ ਹੈ ਬਿਲਕੁਲ।
ਕਿੰਨੇ ਕੁ ਘਰ ਨੇ ਉਸ ਗਲੀ ਦੇ ਨਾਲ ਜਿੱਦਾਂ ਜੁੜਦੇ ਆ?
ਸਰ, ਘਰ ਹੋਣੇ ਕੋਈ 60 ਕੁ ਘਰ ਹੈਗੇ ਨੇ ਸਾਡੇ।
60 ਕੁ ਘਰ ਆ।
ਹਾਂਜੀ, ਹਾਂਜੀ, ਹਾਂਜੀ।
ਵੇਖੋ ਜੀ, ਆਹ ਲੋਕਾਂ ਦੀਆਂ ਜਿਹੜੀਆਂ ਪਰੇਸ਼ਾਨੀਆਂ, ਜਿਹੜੀਆਂ ਦੁੱਖ ਪਰੇਸ਼ਾਨੀਆਂ ਨੇ, ਉਹਨਾਂ ਨਾਲ ਆਪਾਂ ਲੋਕਾਂ ਦੇ ਨਾਲ ਤੁਸੀਂ ਸੁਣ ਹੀ ਲਿਆ ਕਿ ਲੋਕਾਂ ਨੇ ਜਿਹੜੀਆਂ ਪਰੇਸ਼ਾਨੀਆਂ ਜਿਹੜੀਆਂ ਨੇ, ਇਹ ਲਾਈਵ ਕਰਕੇ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਮਿਆਣੀ ਭੱਗੂਪੁਰ ਦੇ ਵਿੱਚ ਜਿਹੜੀ ਨਵੀਂ ਪੰਚਾਇਤ ਜਿਹੜੀ ਚੁਣਨ ਜਾ ਰਹੇ ਨੇ ਪਿੰਡ ਵਾਸੀ, ਆਪਾਂ ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਉਹ ਤੁਹਾਡੇ ਅਸੀਂ ਰੂਬਰੂ ਕਰਾ ਰਹੇ ਹਾਂ। ਹਾਂਜੀ ਭੈਣ ਜੀ, ਕੀ ਮਸਲਾ ਹੈ ਤੁਹਾਡਾ ਮਤਲਬ ਪਿੰਡ ਦਾ, ਖਾਸ ਕਰਕੇ ਜਿਹੜੀ ਨਵੀਂ ਪੰਚਾਇਤ ਤੁਸੀਂ ਚੁਣਨ ਜਾ ਰਹੇ ਹੋ?
ਬਸ ਭਾਜੀ, ਇਹੀ ਹੈ ਕਿ ਇਹ ਨਾ ਪਿੰਡ ਦਾ ਸੁਧਾਰ ਕਰਨ। ਸਰਪੰਚ ਸਾਰੇ ਬਣੇ, ਸਭ ਨੇ ਟਰਮਸ ਲਈਆਂ, 15-15, 20-20 ਸਾਲ ਲਏ, ਕਿਸੇ ਨੇ 10 ਸਾਲ ਲਏ, ਕਿਸੇ ਨੇ 5 ਸਾਲ, ਲੇਕਿਨ ਸੁਧਾਰ ਬਿਲਕੁਲ 0%।
ਬਈ ਪਿੰਡ ਦਾ ਸੋਚਿਆ ਹੀ ਨਹੀਂ ਕਿਸੇ ਨੇ?
ਨਹੀਂ, ਬਿਲਕੁਲ ਸੋਚਣ ਦੀ ਲੋੜ ਹੀ ਨਹੀਂ ਪਈ ਇਸ ਪਿੰਡ ਦੀ। ਉਹ ਕਹਿੰਦੇ ਨਹੀਂ, ਸੋਚਣ ਦੀ ਲੋੜ ਨਹੀਂ, ਅਸੀਂ ਸਰਪੰਚ ਬਣ ਗਏ ਹਾਂ, that's all. ਬਸ ਠੀਕ ਹੈ ਹੁਣ।
ਤੇ ਵੋਟਾਂ ਫਿਰ ਤੁਸੀਂ ਪਾਤੀਆਂ?
ਵੋਟਾਂ ਦੇਖੋ, ਜਦੋਂ ਸਾਰਾ ਪਿੰਡ ਇਕੱਠਾ ਹੋ ਕੇ ਰਿਹਾ ਸੀ, ਸਾਰੇ ਪਿੰਡ ਨੇ ਸਹਿਮਤੀ ਨਾਲ ਬਣਾਇਆ ਸਰਪੰਚ, ਫਿਰ ਅਸੀਂ ਵੀ ਹੀ ਆਉਂਦੇ ਸੀ ਸਰਪੰਚ, ਪਿੰਡ 'ਚ ਰਹਿੰਦੇ ਅਸੀਂ।
ਲੋਕੀ ਤੇ ਕਹਿ ਰਹੇ ਸੀ ਜੇ ਵੋਟਾਂ ਪਈਆਂ ਤੇ ਸਰਬਸੰਮਤੀ ਨਾਲ ਤੇ ਬਣੇ ਹੀ ਨਹੀਂ।
10 ਸਾਲ ਪਹਿਲੇ ਸਰਪੰਚੀ ਨਾਲ ਬਣਦਾ ਰਿਹਾ, ਸਰਬਸੰਮਤੀ ਨਾਲ ਬਣਦਾ ਰਿਹਾ।
ਸਰਬਸੰਮਤੀ ਨਾਲ।
5 ਸਾਲ ਉਹਨੇ ਇੱਕ 5 ਸਾਲ ਜਿਹੜੀ ਬੈਲਟ ਲਈ, ਉਹ ਉਹਨੇ ਲਈ ਸੀ ਵੋਟਾਂ ਨਾਲ।
ਅੱਛਾ, ਵੋਟਾਂ ਦੇ ਨਾਲ।
ਅਦਰਵਾਈਜ਼ ਪਹਿਲੇ ਉਹ ਸਹਿਮਤੀ ਨਾਲ 10 ਸਾਲ ਉਹਨੇ ਲਿੱਤੇ ਨੇ।
ਓਕੇ।
ਤੇ ਦੇਖੋ, ਜੇ ਸਹਿਮਤੀ ਨਾਲ ਵੀ ਜਾਂ ਵੋਟਾਂ ਲੈ ਕੇ ਵੀ ਕੋਈ ਕੰਮ ਨਹੀਂ ਕੀਤਾ, ਤੇ ਮੈਂ ਕਹਿੰਦੀ ਕਿ ਉਹਨੂੰ ਦੁਬਾਰਾ ਹੱਕ ਨਹੀਂ ਦੇਣਾ ਚਾਹੀਦਾ, ਪਿੰਡ ਵਾਲਿਆਂ ਨੂੰ ਹੱਕ ਨਹੀਂ ਦੇਣਾ ਚਾਹੀਦਾ।
ਫਿਰ ਅਗਾਂਹ ਫਿਰ ਤੁਸੀਂ ਬਣਾਓਗੇ ਨਹੀਂ ਫਿਰ, ਹਨਾ?
ਜੇ ਉਹ ਲਿਖ ਕੇ ਦਿੰਦਾ ਹੈ, ਜਿਵੇਂ ਬੇਟਾ ਕਹਿ ਰਿਹਾ ਕਿ ਮੈਂ 2 ਕਿੱਲੇ ਜਾਂ ਕਿੱਲਾ, ਪਹਿਲੀ ਮੈਨੂੰ ਵੋਟਿੰਗ ਕਰੋਗੇ, ਉਸ ਤੋਂ ਬਾਅਦ ਹੀ ਮੈਂ ਦਾਂਗਾ ਕਿੱਲਾ, ਉਹ ਵੀ ਕਹੇ, ਲੇਕਿਨ ਨਾਲ ਉਹ ਇਹ ਵੀ ਲਿਖ ਕੇ ਦੇਵੇ ਕਿ ਮੈਂ ਸੁਧਾਰ ਕਰਾਂਗਾ।
ਉਹ ਤਾਂ ਤੁਹਾਡੇ ਪਿੰਡ ਦੀ ਪੰਚਾਇਤ ਦੀ
ਅਸੀਂ ਬਿਲਕੁਲ ਵੋਟ ਨਹੀਂ ਪਾਣੀ ਕਿਸੇ ਨੂੰ, ਸਾਰਾ ਪਿੰਡ ਵੋਟ ਨਹੀਂ ਪਾਏਗਾ।
ਅੱਛਾ ਜੀ।
ਜੇ ਪਿੰਡ ਅੱਛਾ ਹੋਏਗਾ ਤੇ ਕਿਸੇ ਪਿੰਡ ਨੂੰ, ਕਿਸੇ ਬੰਦੇ ਨੂੰ ਵੋਟ ਨਾ ਪਾਓ।
ਅੱਛੇ ਬੰਦੇ ਨੂੰ ਅੱਗੇ ਖੜਾ ਕਰੋ। ਨੌਜਵਾਨ ਬੇਟਾ ਹੈ, ਕੋਈ ਗੱਲ ਨਹੀਂ, ਉਹ ਕਹਿ ਰਿਹਾ ਹੈ ਕਿ ਅਗਰ ਜੇ VOTING ਹੁੰਦੀ ਹੈ, VOTING ਬਣਨ ਤੋਂ ਬਾਅਦ ਵੀ ਮੈਂ ਤੁਹਾਨੂੰ ਜਿਹੜਾ ਹੈ ਕਿੱਲਾ ਪੈਲੀ ਦਾਂਗਾ, ਠੀਕ ਹੈ, ਓਕੇ, ਲੇਕਿਨ ਵਰਬਲੀ ਨਹੀਂ ਬੇਟਾ, ਫਿਰ ਲਿਖ ਕੇ ਲੈਣਾ ਹੈ ਪਹਿਲੇ ਸਟਾਮ।
ਲਿਖ ਕੇ ਲਗਾਓਗੇ, ਹਨਾ?
ਦੇਖੋ ਜੀ, ਬਾਅਦ ਜਦੋਂ ਬਣ ਗਏ ਤੇ ਮੈਂ ਕੌਣ ਤੇ ਤੂੰ ਕੌਣ?
ਸਹੀ ਗੱਲ, ਫਿਰ ਨਹੀਂ ਫਿਰ ਆਉਂਦੇ।
ਬਾਅਦ 'ਚ ਇਹ ਅੰਦਰ ਵੜ ਕੇ ਕੁਰਸੀਆਂ ਵਾਲੇ ਵੀ ਦੇਖੋ ਤੁਸੀਂ ਏਦਾਂ ਹੀ ਕਰਦੇ ਪਏ ਨੇ ਸਾਰੇ, ਤੇ ਇਹ ਸਭ ਆਪਾਂ ਪਹਿਲਾਂ ਰਿਟਰਨ ਲੈਣਾ ਹੈ। ਬਾਕੀ ਠੀਕ ਹੈ, ਮੁੰਡਾ ਉਹਦਾ ਦਾਦਾ ਜੀ ਨੇ ਵੀ ਸਰਪੰਚੀ ਕੀਤੀ ਹੈ, ਅਸੀਂ ਵੀ ਸਰਪੰਚੀ ਕੀਤੀ ਪਹਿਲੇ ਬੜੇ ਸਾਲ, ਇਹਨਾਂ ਦੇ ਦਾਦਾ ਜੀ ਨੇ ਵੀ ਸਰਪੰਚੀ ਕੀਤੀ ਹੈ। ਅਸੀਂ ਸਾਰੇ ਅੱਛੇ ਪਰਿਵਾਰ ਚੋਂ ਬੱਚੇ ਹਾਂ ਸਾਰੇ। ਤੇ ਕੋਈ ਗੱਲ ਨਹੀਂ, ਇਹ ਬੇਟਾ ਬਹੁਤ ਲਾਇਕ ਹੈ, ਇਹਨੂੰ ਸਰਪੰਚ ਬਣਾਇਆ ਜਾਵੇ, ਕਹਿੰਦੇ ਬਣਾਓ, ਲੇਕਿਨ ਜੋ ਇਹ ਕਹਿ ਰਿਹਾ ਹੈ ਉਹ ਕਰਕੇ ਦਿਖਾਵੇ ਪਿੰਡ ਨੂੰ, ਅਗਲੀ ਟਰਮ ਵੀ ਇਹ ਲੈ ਸਕਦਾ 5 ਸਾਲ।
ਦੇਖਿਆ ਜਾਵੇ ਤਾਂ ਦੂਸਰੀ ਧਿਰ ਤੇ ਇੱਥੇ ਪਹੁੰਚਣੀ ਤੁਹਾਡੇ ਕਹਿਣ ਤੇ, ਕਹਿੰਦੇ ਦੋ ਤਿੰਨ ਵਾਰੀ ਤੇ ਅਨਾਊਂਸਮੈਂਟਾਂ ਵੀ ਕਰਤੀਆਂ ਪਿੰਡ ਦੇ ਵਿੱਚ।
ਕੋਈ ਗੱਲ ਨਹੀਂ, ਇੱਕ ਵਾਰੀ ਅਨਾਉਂਸ ਹੋਰ ਕੀਤਾ ਜਾਏਗਾ ਉਹਨਾਂ ਨੇ, ਇੱਕ ਦੋ ਸੈਕਿੰਡ ਟਰਮ ਇੱਕ ਵਾਰੀ ਹੋਰ ਅਨਾਉਂਸ ਕਰਨਗੇ ਭਾਜੀ, ਫਿਰ ਬੁਲਾਇਆ ਜਾਏਗਾ ਤੀਸਰੀ ਵਾਰੀ। ਫਿਰ ਜੇ ਨਹੀਂ ਆਣਗੇ, ਜਿਵੇਂ ਜੱਜ ਕਹਿੰਦਾ ਵੀ ਤੁਹਾਡੇ ਹੱਕ 'ਚ ਕੇਸ ਹੋ ਗਿਆ ਹੈ, ਉਹੀ ਗੱਲ ਹੋਏਗੀ ਫਿਰ ਪਿੰਡ। ਆਪਾਂ ਦੋ ਮੌਕੇ ਉਹਨਾਂ ਨੂੰ ਹੋਰ ਦੇਣੇ ਨੇ, ਇੱਕ ਵਾਰੀ ਉਹਨਾਂ ਨੂੰ ਹੋਰ ਅਨਾਉਂਸ ਕਰੋ ਭਾਜੀ, ਰੌਣਕੀ ਭਾਜੀ, ਇੱਕ ਵਾਰੀ ਅਨਾਉਂਸ ਹੋਰ ਕਰ ਦਿਓ ਕਿ ਤੁਸੀਂ ਪਹੁੰਚੋ, ਤੁਸੀਂ ਨਹੀਂ ਆ ਰਹੇ।
ਪਿੰਡ ਵਾਲਿਆਂ ਦੇ ਜਿਹੜੇ ਮਸਲੇ ਨੇ ਬਹੁਤ ਗੰਭੀਰ ਮਸਲੇ, ਜਿੱਦਾਂ ਆਪਾਂ ਕਹਿ
ਘਾਟ ਵਿੱਚ ਇੰਨਾ ਕੁ ਪਾਣੀ ਹੈ ਕਿ ਮੁਰਦਾ ਜੇ ਕੋਸ਼ਿਸ਼ ਕਰੇ ਤਾਂ ਉਹ ਕਹਿੰਦਾ ਮੈਂ ਆਪ ਉੱਠ ਕੇ ਤੁਰ ਜਾਵਾਂ।
ਇੰਨਾ ਬੇੜਾ ਹੀ ਗਰਕ ਹੋਇਆ ਪਿਆ।
ਇੰਨਾ ਬੇੜਾ ਗਰਕ, ਬੱਸ ਸਟੈਂਡ ਕੋਈ ਨਹੀਂ, ਗਲੀਆਂ ਦੇਖ ਲਓ ਤੁਸੀਂ, ਗਲੀਆਂ ਇੰਨੀਆਂ ਗੰਦੀਆਂ, ਕੋਈ ਹਾਲ ਨਹੀਂ। 4 ਤਰੀਕ ਫਾਈਨਲ ਉਸ ਤੋਂ ਪਹਿਲੇ ਪਹਿਲੇ ਪਿੰਡ ਦਾ ਫੈਸਲਾ ਕੀਤਾ ਜਾਵੇ।
ਸਹੂਲਤ ਹੀ ਨਹੀਂ ਪਿੰਡ
ਦੂਸਰੀ ਧਿਰ, ਤੀਸਰੀ ਧਿਰ ਵੀ ਹੈਗੀ ਹੈ, ਆਪਾਂ ਸਾਰੇ ਇਕੱਠੇ ਹੋ ਕੇ ਪਿੰਡ ਵਾਲੇ ਇੱਥੇ ਆਣ ਔਰ ਸਹਿਮਤੀ ਕਰਨ ਤੇ ਸਰਪੰਚ ਬਣਾਇਆ ਜਾਵੇ। ਜਿਹੜਾ ਹੋਣਹਾਰ ਬੱਚਾ ਹੈ ਉਹ ਅੱਗੇ ਆਵੇ, ਕੰਮ ਕਰੇ। ਸਾਨੂੰ ਕੋਈ ਆਬਜੈਕਸ਼ਨ ਨਹੀਂ, ਪਾਰਟੀ ਨਾਲ ਕੋਈ ਮਤਲਬ ਨਹੀਂ ਸਾਨੂੰ, ਨਹੀਂ ਅਕਾਲੀ ਨਾਲ, ਨਹੀਂ ਕਾਂਗਰਸ ਨਾਲ, ਨਹੀਂ ਆਪ ਨਾਲ। ਇਹ ਬੱਚਾ ਵੀ ਜਿਹੜਾ ਹੈ ਇੱਕ ਬਿਨਾਂ ਪੱਖਪਾਤ ਤੋਂ, ਕਿਉਂਕਿ ਸਹਿਮਤੀ ਨਾਲ ਬਣਨਾ, ਸਭ ਦੀ ਸਹਿਮਤੀ ਨਾਲ, ਸਹਿਮਤੀ ਨਾਲ ਕੰਮ ਕਰੇ। ਇਹ ਨਹੀਂ ਕਿ ਕੋਈ ਅਕਾਲੀ ਚਲ ਗਿਆ ਮੈਂ ਨਹੀਂ ਕੰਮ ਕਰਨਾ, ਜਾਂ ਆਪ ਦਾ ਚਲ ਗਿਆ ਮੈਂ ਕੰਮ ਨਹੀਂ ਕਰਨਾ, ਕਿ ਕਾਂਗਰਸ ਦਾ ਹੀ ਕੰਮ ਕਰਨਾ।
ਪੱਖਪਾਤ ਨਾ ਰੱਖੇ।
ਪੱਖਪਾਤ ਨਹੀਂ ਕਰਨਾ ਬੇਟਾ।
ਸਾਰਿਆਂ ਦਾ ਸਾਂਝਾ।
ਰਿਕੁਐਸਟ ਹੈ, ਬੇਨਤੀ ਹੱਥ ਜੋੜ ਕੇ ਸਾਰਿਆਂ ਅੱਗੇ, ਸਾਰਿਆਂ ਅੱਗੇ ਮੈਂ ਰਿਕੁਐਸਟ ਕਰਨੀ ਵੀ ਤੁਸੀਂ ਸੁਣਦੇ ਪਏ ਹੋ। ਬਾਕੀ ਇਹ ਕੰਮ ਕਰੇਗਾ, ਮੈਨੂੰ ਜਿੱਥੇ ਤੱਕ ਉਮੀਦ ਹੈ ਕਿ ਬੱਚਾ ਕੰਮ ਕਰੇਗਾ। ਕਹਿ ਰਿਹਾ ਹੈ ਕਿ ਜੇਕਰ ਤੁਸੀਂ ਮੈਨੂੰ VOTING ਨਾਲ ਵੀ ਸਰਪੰਚ ਬਣਾਉਂਦੇ ਹੋ ਤੇ ਫਿਰ ਵੀ ਮੈਂ ਤੁਹਾਨੂੰ ਕਿੱਲਾ ਦਾਂਗਾ। It means ਇਹ ਕੁਝ ਕਰੇਗਾ।
ਪਰ ਆਪਾਂ ਜੇ ਜ਼ਮੀਨ ਦੀ ਆਪਾਂ ਗੱਲ ਕਰੀਏ, ਉਦਾਂ ਤੁਹਾਡੇ ਪਿੰਡ ਦੀ ਕਿੰਨੀ ਪੰਚਾਇਤੀ ਜ਼ਮੀਨ ਜਿਹਦਾ ਪਿੰਡ ਦੀ?
ਜ਼ਮੀਨਾਂ ਬਹੁਤ ਸੀ, ਹੁਣ ਆਹੀ ਵੇਰਵਾ ਕੱਢਣ ਲੱਗੀ ਮੈਂ ਗੱਲਾਂ, ਖੱਡੇ ਬੁਲਾ ਤੇ ਪੈਸੇ ਦੇ ਦੇ ਕੇ ਬਹੁਤ ਕੁਝ ਕੀਤਾ। ਪਿੰਡ ਹੈਗਾ।
ਕਿੱਧਰ ਗਈਆਂ ਜ਼ਮੀਨਾਂ ਜਿਹੜੀਆਂ ਤੁਹਾਡੇ ਪਿੰਡ ਦੀਆਂ ਪੰਚਾਇਤ ਦੀਆਂ, ਕਿੱਧਰ ਗਈਆਂ ਦੱਸੋ?
ਕੂੜਾ ਸੁੱਟਣ ਵਾਸਤੇ, ਕੂੜਾ ਸੁੱਟਣ ਵਾਸਤੇ ਲੋਕਾਂ ਕੋਲ ਜਗ੍ਹਾ ਨਹੀਂ ਹੈਗੀ। ਦੇਖੋ ਪਿੰਡ ਵਿੱਚ।
ਕੂੜਾ ਸੁੱਟਣ ਵਾਸਤੇ।
ਦੇਖੋ, ਜਾਂ ਤੇ ਇੱਕ ਡਰਮ ਬੁਲਾਏ ਜਾਣਗੇ ਤੇ ਨਗਰ ਨਿਗਮ ਦੇ, ਉਹ ਆਣ ਉੱਥੇ ਪਾਈਏ ਕੂੜਾ, ਕੁਛ ਨਹੀਂ।
ਸਾਡੇ ਪਿੰਡ ਦੇ 43 ਖੱਡੇ ਨੇ ਜਿਹੜੇ ਸ਼ਾਮਲਾਟੀ ਖੱਡੇ ਨੇ, ਮੇਰੇ ਕੋਲ ਸਾਰੀਆਂ ਫਰਦਾਂ ਨੇ, ਮੈਂ ਸ਼ੋਅ ਕਰਨ ਨੂੰ ਤਿਆਰ ਹਾਂ।
ਅੱਛਾ ਜੀ।
ਮੈਂ ਵੀਡੀਓ ਉੱਥੋਂ ਕਢਾ ਕੇ ਲਿਆਇਆ ਤਹਿਸੀਲੋਂ। 43 ਖੱਡੇ ਨੇ ਜਿਹੜੇ ਇਸ ਟਾਈਮ ਤੁਸੀਂ ਪਿੰਡ ਦਾ ਗੇੜਾ ਲਾ ਲਓ, ਉੱਥੇ 16 ਖੱਡੇ ਵੀ ਨਹੀਂ।
ਅੱਛਾ ਜੀ।
ਸਾਰੇ ਮੱਲੇ ਗਏ ਨੇ।
ਬਸ ਪੈਸੇ ਦੇ ਦੇ ਕੇ ਵੱਲ ਲੈਂਦੇ ਨੇ। ਜਿਹੜੀ ਸਰਕਾਰ ਆਂਦੀ ਹੈ ਉਹ ਉਹਨੂੰ ਬੁਲਾ ਦਿੰਦੀ ਹੈ।
ਇਹ ਕੰਮ ਸਹੀ ਨਹੀਂ।
ਪਰ ਪਿੰਡ ਦਾ
ਪੰਚਾਇਤੀ ਜਗ੍ਹਾ ਜਿਹੜੀ, ਉੱਥੇ ਤੁਸੀਂ ਛੱਪੜ ਬਣਾਓ, ਕੂੜਾ ਵਾਸਤੇ ਬਣਾਓ, ਹਨਾ? ਉੱਥੇ ਹੋਰ ਕੰਮ ਬੜੇ, ਪਾਰਕ ਬਣਾਓ, ਕੋਈ ਪੰਚਾਇਤ ਘਰ ਬਣਾਓ, ਬੜਾ ਕੁਛ ਹੈ। ਪਰ ਨਹੀਂ, ਪੈਸਾ ਸਾਨੂੰ ਦੇ ਦਿਓ, ਤੁਸੀਂ ਵੱਲ ਲਓ ਜੀ। ਇਹ ਕੰਮ ਸਾਰੇ ਜਿਹੜੇ ਠੀਕ ਨਹੀਂ ਹੈਗੇ।
ਪਰ ਪਿੰਡ ਵਾਲਿਆਂ ਦਾ ਕੋਈ ਸੋਚਿਆ ਨਹੀਂ ਕਿਸੇ ਨੇ, ਹਨਾ, ਪੰਚਾਇਤ ਨੇ, ਭਾਵੇਂ ਕੋਈ ਜਿੱਦਾਂ ਦੇ ਮਰਜ਼ੀ।
ਕਹਾਂਗੀ, ਮੈਂ ਸਾਰੀਆਂ ਪਾਰਟੀਆਂ ਕੋਲ, ਅੱਜ ਤੱਕ ਜਿੰਨੀਆਂ ਵੀ ਪਾਰਟੀਆਂ ਆਈਆਂ, ਕਿਸੇ ਨੇ ਵੀ ਪਿੰਡ ਦਾ ਨਹੀਂ ਸੋਚਿਆ। ਤੇ ਮੇਰੀ ਇਸ ਬੇਟੇ ਅੱਗੇ ਰਿਕੁਐਸਟ ਹੈ, ਬਣੋ ਬੇਟਾ, ਬਹੁਤ ਨੌਜਵਾਨ ਬੱਚਾ, ਅੱਗੇ ਆ, ਗੁੱਡ, ਅੱਛੀ ਗੱਲ ਹੈ, ਆਣਾ ਚਾਹੀਦਾ, ਨੌਜਵਾਨ ਬੱਚਾ ਹੈ, ਸਾਡਾ ਬੇਟਾ ਹੀ ਹੈ, ਮੇਰਾ ਬੇਟਾ ਹੀ ਲੱਗਦਾ, ਕਿਉਂਕਿ ਮੈਂ ਤੋਂ ਕਾਫੀ ਦੋ ਗੁਣਾ ਜ਼ਿਆਦਾ ਇਹਦੀ ਮੇਰੀ ਉਮਰ ਹੈ। ਤੇ ਇਹ ਬੱਚਾ ਅੱਗੇ ਆਵੇ, ਪਰ ਜੋ ਇਹ ਕਹਿ ਰਿਹਾ ਸਰ ਸਾਰੇ ਲੋਕਾਂ ਸਾਹਮਣੇ, ਇਹ ਤੇ ਉਤਰੇ। ਜੇਕਰ ਇਹ ਨਹੀਂ ਉਤਰੇਗਾ, ਮੈਂ ਤੈਨੂੰ ਗਲੋਂ ਫੜ ਲੈਣਾ, ਬਾਕੀ ਮੈਨੂੰ ਨਹੀਂ ਪਤਾ ਬਾਕੀਆਂ ਦਾ, ਮੈਂ ਤੈਨੂੰ ਗਲੋਂ ਫੜ ਲੈਣਾ ਜਾ ਕੇ, ਬੇਟਾ ਕੀ ਗੱਲ ਹੁਣ ਦੱਸ।
ਤੇ ਅੱਜ ਦਾ ਫਿਰ ਤੁਸੀਂ ਸਰਬਸੰਮਤੀ ਨਾਲ ਫਿਰ ਚੁਣ ਲਓਗੇ ਇਹਨਾਂ ਨੂੰ?
ਹਾਂਜੀ, ਇਹ ਸਰਬਸੰਮਤੀ ਕਰਾਂਗੇ ਸਾਰਾ ਪਿੰਡ, ਦੋ ਚਾਂਸ ਉਹਨਾਂ ਨੂੰ ਹੋਰ ਦਿੰਦੇ ਆ, ਦੂਸਰੀ ਪਾਰਟੀ ਵਾਲੇ ਵੀ ਆਣ।
ਜੇ ਆ ਗਏ ਠੀਕ ਹੈ, ਨਹੀਂ ਤੇ ਫਿਰ ਚੁਣ ਲਓਗੇ?
ਦੋ ਵਾਰੀ, ਤੀਸਰੀ ਵਾਰੀ ਹੁਣ ਚਾਂਸ ਦਾਂਗੇ, ਇੱਕ ਚਾਂਸ ਹੋਰ ਦਾਂਗੇ, ਤੀਸਰੀ ਵਾਰੀ ਵੀ ਦਾਂਗੇ। ਅਗਰ ਨਹੀਂ ਆਣਗੇ ਤੇ ਹੈਗੀ ਸਹਿਮਤੀ ਫਿਰ ਠੀਕ ਹੈ, ਓਕੇ, ਫਾਈਨਲ।
ਚਲੋ ਦੇਖਦੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਦੇ ਤੁਸੀਂ, ਇਹ ਤੇ ਟਾਈਮ ਦੱਸੇਗਾ।
ਬਿਲਕੁਲ, ਬਿਲਕੁਲ, ਇਹ ਬੇਟਾ ਦੱਸੇਗਾ ਸਾਨੂੰ। ਤੁਸੀਂ ਫਿਰ ਦੁਬਾਰਾ ਆਇਓ 5 ਸਾਲ ਬਾਅਦ ਕਿ ਸਾਡੇ ਪਿੰਡ 'ਚ ਕਿੰਨਾ ਕੁ ਸ਼ਾਇਦ ਸੁਧਾਰ ਦੇਖ ਕੇ ਜਾਇਓ, ਔਰ ਜ਼ਰੂਰ ਆਇਓ।
ਬਿਲਕੁਲ, ਬਿਲਕੁਲ।
ਜਾਂ ਤੇ ਤੁਸੀਂ ਲਾਈਵ ਹੋ, ਹੁਣ ਵੀ ਤੁਸੀਂ ਪਿੰਡ ਦਾ ਸੁਧਾਰ ਦੇਖ ਲਓ ਕਿੰਨਾ ਕੁ ਪਿੰਡ, ਤੁਸੀਂ ਜਾ ਕੇ ਦੇਖੋ ਪਿੰਡ ਕਿੰਨਾ ਕੁ। ਤੁਹਾਨੂੰ ਮੈਂ ਸ਼ਮਸ਼ਾਨ ਘਾਟ ਲਾਈ ਨਹੀਂ, ਮੇਰੇ ਕੋਲ ਵਿਹਲਾ ਟਾਈਮ ਹੈ।
ਟੋਟਲ ਕਿੰਨੀ ਕੁ ਵੋਟਿੰਗ ਜਿਹੜੀ ਇਹ ਪਿੰਡ ਦੀ ਵਿੱਚ?
5000 ਘਰ ਹੈ, ਬਹੁਤ ਵੋਟ ਹੈ।
ਕੁਝ ਬਾਹਰ ਵੀ ਗਏ ਹੋਣਗੇ?
ਹਾਂਜੀ, ਚਲੋ ਕਿੰਨੇ ਕੁ ਚਲ ਗਏ ਹੋਣਗੇ, ਫਿਰ ਵੀ ਪੇਰੈਂਟਸ 1700 ਵੋਟ ਹੈ, 1600-1700 ਵੋਟ ਹੈ। ਤੇ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ ਗੀ, ਵੋਟ ਵਾਧੂ ਹੈ।
ਵਾਰਡਬੰਦੀ ਵੀ ਹੋਈ ਹੈ?
ਹਾਂਜੀ, ਵਾਰਡਾਂ ਵੀ ਹੈ ਸਭ, ਵਾਰਡ 5 ਨੰਬਰ, 4 ਨੰਬਰ।
ਨੌ ਵਾਰਡਾਂ।
ਵਾਰਡਾਂ ਨੇ, ਨੌ ਵਾਰਡਾਂ ਨੇ ਸਾਡੇ ਪਿੰਡ 'ਚ, ਵਾਰਡ ਨੰਬਰ ਬਣੇ ਹੋਏ ਨੇ ਸਭ।
ਠੀਕ, ਠੀਕ।
ਸਭ ਕੁਝ ਠੀਕ ਹੈ, ਪਰ ਕੰਮ ਨਹੀਂ ਕਿਸੇ ਨੇ ਕਰਨਾ।
ਕੰਮ ਨਹੀਂ ਕੀਤਾ।
ਤੁਸੀਂ ਹਿਸਾਬ ਲਾ ਲਓ ਕਿ
ਭਾਜੀ, ਜਿਆਦਾ ਹੀ ਤੁਸੀਂ ਮਾਰ ਖਾਂਦੇ ਹੋ ਕਿ ਕੰਮ ਤੋਂ, ਕੰਮ ਨਹੀਂ ਹੋਇਆ ਪਿੰਡ ਦੇ?
ਆਪਣੀ ਗਲੀਆਂ ਅਸੀਂ ਆਪ ਬਣਾ ਰਹੇ ਹਾਂ, ਹਿਸਾਬ ਲਾ ਲਓ, ਜਿਹੜਾ ਛੱਪੜ ਦਾ ਪਾਣੀ ਉਹ
ਹਾਂਜੀ, ਹਾਂਜੀ, ਤੁਸੀਂ ਕੀ
ਜਿਹੜਾ ਛੱਪੜਾਂ ਦਾ ਪਾਣੀ ਨਾ, ਉਹ ਘਰਾਂ 'ਚ ਹੀ ਆਉਂਦਾ ਨਾ, ਉਹ ਛੱਪੜ ਦਾ ਬਾਹਰ ਨਿਕਲਦਾ ਨਾ ਇਹ ਛੱਪੜ ਦਾ ਬਾਹਰ।
ਛੱਪੜ ਬਣਾਏ ਕਾਹਦੇ ਵਾਸਤੇ, ਮੈਨੂੰ ਇਹ ਦੱਸੋ।
ਪਾਣੀ ਨਹੀਂ ਬਣਾਏ।
ਮੰਨ ਲਓ ਜੇ ਤੁਹਾਡੇ ਘਰਾਂ 'ਚ ਪਾਣੀ ਜਾਣਾ ਤੇ ਫਿਰ ਛੱਪੜ ਜਿਹੜਾ ਆਪਾਂ ਬਣਾਈ ਦਾ, ਉਹ ਕਾਹਦੇ ਲਈ ਬਣਾਈ?
ਕੋਈ ਵੀ ਸਰਪੰਚ ਬਣ ਜਾਏ, ਪਰ ਇਹ ਪਾਣੀ ਦਾ ਸੁਧਾਰ ਕਰੇ, ਹੋਰ ਕੋਈ ਗੱਲ ਨਹੀਂ।
ਤੁਹਾਡਾ ਮਸਲਾ ਪਾਣੀ ਦਾ, ਗੰਦੇ ਪਾਣੀ ਦਾ।
ਗੰਦੇ ਪਾਣੀ ਦਾ ਸੁਧਾਰ ਕਰੇ, ਘਰਾਂ 'ਚ ਪਾਣੀ ਲੋਕਾਂ ਦੇ ਵੜਦੇ।
ਬਾਈ ਜਿਹੜਾ ਹੁਣ ਖੜਾ ਹੋਇਆ, ਇਹ ਕਰੂਗਾ ਕੰਮ ਕਿ ਨਹੀਂ? ਇਹ ਉਹ ਕਹਿੰਦੇ ਅਸੀਂ 2 ਕਿੱਲੇ ਪੈਲੀ ਵੀ ਦੇਣੀ ਹੈ ਪੰਚਾਇਤ ਤੋਂ।
ਸਹਿਮਤੀ ਨਾਲ ਬਣਾਓ, ਕਿਸੇ ਨੂੰ ਬਣਾ ਲਓ, ਸਹਿਮਤੀ ਨਾਲ ਜਿਹੜਾ ਵੀ ਬੰਦਾ ਹੈ ਬਣਾਓ, ਕੋਈ ਗੱਲ ਨਹੀਂ। ਸਹਿਮਤੀ ਨਾਲ ਕੰਮ ਕਰੇਗਾ ਮੁੰਡਾ, ਇਹ ਵੀ ਕਰੇਗਾ।
ਹਾਂਜੀ ਭਾਜੀ। ਹਾਂਜੀ, ਲੋਕਾਂ ਦੇ ਜਿਹੜੇ ਮਸਲੇ ਬਹੁਤ ਗੰਭੀਰ ਨੇ। ਉਹ ਕਹਿੰਦੇ ਪਿੱਛੇ ਪੰਚਾਇਤ ਨੇ ਆਪਣਾ ਰਾਜ ਕਰਤਾ, ਜਿਹੜਾ ਸਰਪੰਚ ਸੀ ਉਹ ਬਾਹਰ ਹੀ ਰਿਹਾ, ਜ਼ਿਆਦਾਤਰ ਪਿੰਡ ਦੇ ਵੜਿਆ ਹੀ ਨਹੀਂ। ਕਹਿੰਦੇ ਜੀ ਬਹੁਤ ਦੁਖੀ ਪਰੇਸ਼ਾਨ ਆ, ਕੀ ਕਹਿਣਾ ਚਾਹੋਗੇ?
ਮੈਨੂੰ ਇੱਕ ਗੱਲ ਹੈ, ਮੈਂ ਸਾਰੇ ਪਿੰਡ, ਮੈਨੂੰ ਕੋਈ ਪਾਰਟੀ ਨਾਲ ਲੈਣਾ ਦੇਣਾ ਨਹੀਂ। ਤਿੰਨ ਪਾਰਟੀਆਂ ਸਾਡੇ ਪਿੰਡ 'ਚ, ਮੈਨੂੰ ਕੋਈ ਲੈਣਾ ਦੇਣਾ। ਮੈਂ ਪਿੰਡ ਦਾ ਸਾਂਝਾ ਜਿੱਦਾਂ, ਮੈਂ ਆਪਣਾ ਪਹਿਲਾਂ ਪਿੰਡ ਵੇਖਾਂਗਾ, ਠੀਕ ਹੈ ਨਾ? ਜੋ ਮੈਂ ਕਿਹਾ ਹੈ, ਮੈਂ ਪਹਿਲਾਂ ਲਿਖ ਕੇ ਦਵਾਂਗਾ ਸਟਾਂਪ ਪੇਪਰ ਤੇ, 2 ਕਿੱਲੇ ਇਸ ਪਿੰਡ ਨੂੰ ਦਿੱਤੇ ਜਾਣਗੇ। ਠੀਕ ਹੈ। ਫਿਰ ਵੀ ਨਹੀਂ ਸਹਿਮਤ ਹੋਏਗਾ, ਇਲੈਕਸ਼ਨ ਹੋਏਗੀ, ਜਿੱਤਾਂਗਾ, ਫਿਰ ਵੀ 1 ਕਿੱਲਾ ਦਿੱਤਾ ਜਾਏਗਾ।
ਮੰਨ ਲਓ ਜੇ ਤੁਸੀਂ ਸੀ ਜੇ ਇਲੈਕਸ਼ਨ ਹੁੰਦੀ ਬਾਈ ਚਾਂਸ, ਫੇਰ ਤੁਸੀਂ ਕਿੱਲਾ ਦੋਗੇ? ਜੇ ਸਰਬਸੰਮਤੀ ਹੁੰਦੀ, ਫੇਰ 2 ਕਿੱਲੇ ਪਿੰਡ ਨੂੰ ਦਿਓਗੇ ਪੰਚਾਇਤੀ ਤੌਰ ਤੇ?
ਹਾਂਜੀ, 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 2।
ਉਹ ਜਿਹੜੇ 2 ਕਿੱਲੇ ਤੁਸੀਂ ਦੋਗੇ, ਉਹਦੇ ਵਿੱਚ ਕੀ ਤੁਸੀਂ ਕਰੋਗੇ, ਜਿੱਦਾਂ ਛੱਪੜ ਦਾ?
ਪਿੰਡ ਦਾ ਛੱਪੜ ਬਣਾਵਾਂਗੇ, ਇੱਕ ਅੱਡੇ ਤੇ ਛੱਪੜ ਏ ਤੇ ਇੱਕ ਜਿਹੜਾ ਉਹ ਛੱਪੜ ਬਣਾਵਾਂਗੇ ਨਾ, ਉੱਥੋਂ ਮਿੱਟੀ ਪੱਟਾਂਗੇ, ਸਾਰੇ ਛੱਪੜ ਪੂਰਾਂਗੇ ਅਸੀਂ, ਠੀਕ ਹੈ ਨਾ? ਉੱਥੇ ਪਾਰਕ ਆ ਜਾਂ ਬੱਸ ਸਟੈਂਡ ਕੁਛ ਵੀ ਬਣਾਵਾਂਗੇ, ਇੱਧਰ ਪਾਰਕ ਬਣਾਵਾਂਗੇ ਤੇ ਉਹ ਜਿਹੜਾ ਛੱਪੜ ਜਿਹੜਾ ਉਹਦੇ ਮਤਲਬ ਸਾਰਾ ਪਾਣੀ, ਅੱਡੇ ਦਾ ਪਾਣੀ, ਪਿੰਡ ਦਾ ਪਾਣੀ ਉਹਦੇ ਚ ਜਾਏਗਾ, ਠੀਕ? ਉਹ ਚ ਫਿਲਟਰ ਲਾਣੇ ਜਾਏਗੇ ਸੁਕਾਉਣ ਵਾਸਤੇ।
ਵੇਖੋ ਜੀ, ਇਹ ਨਵੇਂ ਸਰਪੰਚ ਦੀ ਜਿਹੜੀ ਸੋਚ ਆ, ਜਿਹੜੇ ਸਰਬਸੰਮਤੀ ਨਾਲ ਜਿਹੜੇ ਪਿੰਡ ਵਾਸੀਆਂ ਨੇ ਜਿਹੜਾ ਚੁਣਨਾ ਵਾ, ਇਹ ਬਾਈ ਦੀ ਆਪਣੇ ਕਹਿੰਦੇ ਜੀ ਮੇਰੀ ਸੋਚ ਇਹ ਕਿ ਜਿਹੜਾ ਮੈਂ 2 ਕਿੱਲੇ ਪੈਲੀ ਦੇਣੀ ਨਾ ਪਿੰਡ ਦੀ ਪੰਚਾਇਤ ਨੂੰ, ਉੱਥੇ ਮੈਂ ਇੱਕ ਛੱਪੜ ਬਣਾਵਾਂਗਾ। ਜੇ VOTING ਹੋਏਗੀ, ਉਹ ਮੈਂ ਕਿੱਲਾ ਇੱਕ ਪੈਲੀ ਜਿਹੜੀ ਪਿੰਡ ਨੂੰ ਦੇਵਾਂਗਾ। ਠੀਕ ਹੈ ਜੀ, ਤੇ ਬਹੁਤ ਵਧੀਆ ਇਦਾਂ ਦੀ ਜਿਹੜੀ ਸੋਚ ਹੈ, ਜਿਹੜੀ ਨੌਜਵਾਨਾਂ ਨੂੰ ਜਿਹੜੀ ਅੱਗੇ ਆਉਣਾ ਚਾਹੀਦਾ, ਬਹੁਤ ਵਧੀਆ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
2 ਕਿੱਲੇ ਪੈਲੀ ਮੁੰਡਾ ਦੇਵੇਗਾ ਨਾ, ਉਹਦੇ ਵਿੱਚ ਆਪਾਂ ਟ੍ਰੀਟਮੈਂਟ ਪਲਾਂਟ ਲਾਵਾਂਗੇ।
ਅੱਛਾ, ਟ੍ਰੀਟਮੈਂਟ ਪਲਾਂਟ।
ਹਾਂ, ਟ੍ਰੀਟਮੈਂਟ ਪਲਾਂਟ ਦਾ ਮਤਲਬ ਹੁੰਦਾ ਉਹਦੇ ਵਿੱਚ ਤਿੰਨ ਖੂਹ ਬਣਾਏ ਜਾਣਗੇ, ਜਿਹਦੇ ਵਿੱਚ ਇੱਕ ਵਿੱਚ ਗੰਦਮੰਦ ਵਾਲਾ ਪਾਣੀ ਜਾਏਗਾ, ਦੂਜੇ ਤੋਂ ਜ਼ਿਆਦਾ ਸਾਫ਼ ਹੋ ਕੇ ਅੱਗੇ ਬਿਲਕੁਲ ਪਾਣੀ ਸਾਫ਼।
ਅੱਛਾ ਜੀ।
ਫਿਰ ਉਹ ਜਿਹੜਾ ਛੱਪੜ ਪੁੱਟਿਆ ਜਾਏਗਾ, ਉਹਦੇ ਆਲੇ ਦੁਆਲੇ ਬਿਲਕੁਲ ਝੀਲ ਟਾਈਪ ਉਹਦੇ ਦਰਖਤ ਲਗਾਏ ਜਾਣਗੇ। ਦਰਖਤਾਂ ਦੇ ਉੱਤੇ ਲੋਕੀ ਬੇਸ਼ੱਕ ਆਪਣਾ ਘੁੰਮਣ ਫਿਰਨ ਜਿਵੇਂ ਮਰਜ਼ੀ ਕਰਨ, ਉਹਨੂੰ ਪੱਕਾ ਅੰਦਰੋਂ ਪੱਕਾ ਕਰਾਂਗੇ ਸਾਡਾ।
ਤੁਸੀਂ ਮੈਨੂੰ ਸਰਦਾਰ ਜੀ ਇੱਕ ਗੱਲ ਦੱਸੋ ਕਿ ਜਿਹੜੇ ਲੋਕੀ ਜਿਹੜੇ ਹੁਣ ਸਰਬਸੰਮਤੀ ਨਾਲ ਜਾਂ ਮੰਨ ਲਓ ਜਾਂ VOTING ਦੇ ਨਾਲ ਸਰਪੰਚ ਬਣਾਉਂਦੇ, ਉਹ ਕਾਹਦੇ ਲਈ ਬਣਾਉਂਦੇ? ਲੋਕਾਂ ਦੀ ਸੁੱਖ ਸਹੂਲਤ ਵਾਸਤੇ ਬਣਾਉਂਦੇ ਨਾ, ਪਰ ਲੋਕੀ ਜਿਹੜੇ ਤੁਹਾਡੇ ਪਿੰਡ ਦੇ ਇੰਨੇ ਕੁ ਦੁਖੀ ਨੇ, ਉਹ ਕਹਿੰਦੇ ਸਾਡੇ ਘਰਾਂ ਦੇ ਵਿੱਚ ਪਾਣੀ ਵੜ ਗਿਆ।
ਅੱਜ ਤੱਕ ਇਹੋ ਜਿਹਾ ਪਿੰਡ ਵਿੱਚ ਕੰਮ ਹੋਇਆ ਹੀ ਨਹੀਂ, ਕਿਉਂਕਿ ਹੁਣ ਜੇ ਆਪਾਂ ਸਰਬਸੰਮਤੀ ਨਾਲ ਪਿੰਡ 'ਚ ਸਰਪੰਚ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਨਾ, ਅਗਰ ਇਹ ਹੋ ਜਾਏਗਾ ਤਾਂ ਪਿੰਡ ਸਾਡਾ ਸਵਰਗ ਬਣ ਸਕਦਾ।
ਸਵਰਗ ਬਣ ਜਾਏਗਾ।
ਕਿਉਂਕਿ ਅਸੀਂ ਵੀ ਉਹਨੂੰ ਮਤਲਬ ਗਵਰਨਮੈਂਟ ਵੱਲੋਂ ਗ੍ਰਾਂਟ ਲਿਆ ਕੇ ਦੇਵਾਂਗੇ, ਹਰ ਇੱਕ ਚੀਜ਼ ਪਿੰਡ ਦੇ ਜਿਹੜੇ ਵੀ ਕੰਮ ਨੇ ਉਹ ਕਰਾਂਗੇ।
ਪਰ ਜਿਹੜੀ ਬਾਈ ਦੀ ਸੋਚ ਹੈ, ਕਿੱਦਾਂ ਦੀ ਸੋਚ ਲੱਗੀ ਤੁਹਾਨੂੰ?
ਵਧੀਆ ਸੋਚ ਹੈ, ਇਦਾਂ ਦਾ ਨੌਜਵਾਨ ਬੱਚਾ ਅੱਗੇ ਆਉਣਾ ਚਾਹੀਦਾ, ਕਿਉਂਕਿ ਪਤਾ ਲੱਗਣਾ ਚਾਹੀਦਾ ਕਿ ਪਿੰਡ ਦੇ ਵਿੱਚ ਕਿਸੇ ਨੇ
ਪਿੰਡ ਦੇ ਵਿੱਚ ਹੁਣ ਮੰਨ ਲਓ ਪੰਚਾਇਤੀ ਇਲੈਕਸ਼ਨ ਆ, ਬਈ ਇਦਾਂ ਦੀ ਸੋਚ ਰੱਖਣ ਵਾਲੇ ਗਾਂਹ ਆਉਣੇ ਚਾਹੀਦੇ।
ਆਂਦੇ ਨੇ ਬਹੁਤ ਬਹੁਤ ਪਿੰਡ, ਸਾਰੇ ਪਿੰਡਾਂ ਦੇ ਵਿੱਚ ਤਕਰੀਬਨ ਸਰਬਸੰਮਤੀਆਂ ਹੋ ਰਹੀਆਂ ਨੇ, ਪੂਰਾ ਪੂਰਾ ਕੰਮ ਵਧੀਆ ਹੋਣ ਡਿਆ। ਸਾਡੇ ਪਿੰਡ 'ਚ ਤਕਰੀਬਨ ਸ਼ਾਇਦ ਹੋ ਹੀ ਜਾਏ, ਕਹਿ ਨਹੀਂ ਸਕਦੇ।
ਪਾ ਦੋਗੇ ਫਿਰ ਹਾਰ ਫਿਰ?
ਹਾਂ, ਬਿਲਕੁਲ ਹਾਰ ਪਾ ਦਿਆਂਗੇ।
ਪਰ ਇਹ ਕੀ ਕਾਰਨ ਕਿ ਦੂਸਰੀ ਜਿਹੜੀ ਆਪੋਜ਼ਿਟ ਪਾਰਟੀ ਜਿਹੜੀ ਉਹ ਦੂਜੇ ਜਿਹੜੇ ਸਰਪੰਚ ਰਹਿ ਚੁੱਕੇ ਜਾਂ ਉਹਨਾਂ ਦੇ ਮੈਂਬਰ, ਉਹ ਕੋਈ ਬੰਦਾ ਇੱਥੇ ਵੜਿਆ ਤੱਕ ਨਹੀਂ, ਕੀ ਕਰਨਾ?
ਉਹਨਾਂ ਨੂੰ ਸੋਚਣ
ਤੁਸੀਂ ਕਹਿੰਦੇ ਅਨਾਊਂਸਮੈਂਟਾਂ ਵੀ ਕਰਾਤੀਆਂ ਦੋ ਤਿੰਨ ਵਾਰੀ।
ਉਹਨਾਂ ਨੂੰ ਸੋਚਣ ਦਾ ਮੌਕਾ ਦਾਂਗੇ ਇੱਕ ਚਾਂਸ, ਜਿੱਦਾਂ ਸਾਡੀ ਭਰਜਾਈ ਨੇ ਕਿਹਾ, ਇੱਕ ਦੋ ਚਾਂਸ ਦਿੰਦੇ ਆ, ਨਹੀਂ ਤੇ ਫਿਰ ਅਸੀਂ ਆਪਣੀ ਮਰਜ਼ੀ ਨਾਲ ਜਿਹੜੀ ਪੰਚਾਇਤ ਚੁਣ ਲਵਾਂਗੇ।
ਕਹੇਗਾ।
ਇਹ ਜੈਕਾਰੇ ਛੱਡ ਦੋ। ਠੀਕ ਹੈ, ਜੋ ਪਿੰਡ ਕਹੇਗਾ ਉਹ ਸਹਿਮਤ ਹੋ ਤੁਸੀਂ?
ਹਾਂਜੀ, ਹਾਂਜੀ।
ਪਿੰਡ ਦੇ ਨਾਲ ਸਹਿਮਤ ਹੋ?
ਪਿੰਡ ਦੇ ਨਾਲ।
ਠੀਕ ਹੈ ਜੀ।
ਸਾਨੂੰ ਉਹਨਾਂ ਨਾਲ ਮਤਲਬ ਨਹੀਂ ਹੈਗਾ।
ਉਹ ਬਾਹਰ ਰਹਿੰਦੇ ਨੇ ਸਰਪੰਚ ਸਾਹਿਬ, ਤੇ ਸਰਪੰਚ ਦੀ ਲੋੜ ਤੇ ਇੱਥੇ ਹੁੰਦੀ ਘਰ।
ਨਹੀਂ, ਬਾਈ ਚਾਂਸ ਉਹ ਤੇ ਬਾਹਰ ਰਹਿੰਦੇ, ਉਹਦੇ ਜਿਹੜੇ ਉਹਨਾਂ ਦੇ ਮੈਂਬਰ।
ਲੋਕੀ ਸਾਈਨ ਕਰਾਉਣੇ ਨੇ, ਕੋਈ ਕੁਝ ਕਈ ਕੰਮ ਹੁੰਦੇ ਨੇ ਜਿਹੜੇ ਆਪਾਂ ਕੌਣ ਕਰੇਗਾ ਫਿਰ? ਜੇ ਸਰਪੰਚ ਹੀ ਪਿੰਡ ਦਾ ਨਹੀਂ ਹੋਏਗਾ ਤੇ ਕੌਣ ਕਰੇਗਾ, ਦੱਸੋ?
ਇਹ ਜਿਹੜੇ ਬਾਈ ਹੋਣੀ ਤੁਸੀਂ ਚੁਣ ਗਏ, ਇਹ ਵੀ NRI ਕਿ ਜਾਂ ਮੌਜੂਦ ਇੱਥੇ?
ਇਹਨੂੰ ਜਾਣ ਨਹੀਂ ਦੇਣਾ, ਇੱਥੇ ਰਹਿੰਦਾ ਬਸ ਇਹ ਲੜਕਾ।
ਇੱਥੇ ਰਹਿੰਦਾ।
ਇਹ ਜਾਏਗਾ ਵੀ ਨਹੀਂ।
ਇਹ ਤੁਹਾਡੇ ਵਿੱਚ ਹੀ ਰਹੇਗਾ ਪਿੰਡ?
ਜਾਏਗਾ, ਮੁੜ ਕੇ ਭਾਵੇਂ ਚੱਲ ਜਾਏ, ਗੱਲ ਵੱਖ, ਕੋਈ ਗੱਲ ਨਹੀਂ, ਪਰ 5 ਸਾਲ ਅਸੀਂ ਇਹਨੂੰ ਜਾਣ ਨਹੀਂ ਦਿੰਦੇ।
5 ਸਾਲ ਨਹੀਂ।
ਬਿਲਕੁਲ।
ਕੰਮ ਕਰਾ ਕੇ ਫੇਰ ਭਾਵੇਂ ਜਿੱਥੇ ਮਰਜ਼ੀ।
ਬਿਲਕੁਲ ਜਾਵੇ, ਜਿੱਥੇ ਮਰਜ਼ੀ ਜਾਵੇ, ਓਕੇ।
ਦੇਖੋ ਬੀਬੀ ਹੋਣਾਂ ਕਿੰਨੀ ਵਧੀਆ ਗੱਲਬਾਤ ਕੀਤੀ ਭੈਣ ਜੀ ਹੋਣਾਂ ਨੇ ਕਿ ਕਹਿੰਦੇ ਜੇ ਅਸੀਂ ਓਨੇ ਚਿਰ ਇਹ ਬੱਚੇ ਨੂੰ ਜਾਣ ਨਹੀਂ ਦੇਣਾ ਜਿੰਨੇ ਚਿਰ ਪਿੰਡ ਦੇ ਵਿੱਚ ਸੁਧਾਰ ਦਾ ਕੰਮ ਨਹੀਂ ਕਰਦਾ, ਪਿੰਡ ਦੇ ਕੰਮ ਨਹੀਂ ਕਰਦਾ। ਤੇ ਲੋਕੀ ਇੰਨੇ ਕੁ ਦੁਖੀ ਨੇ ਨਾ, ਮੈਂ ਕਹਿੰਦਾ ਕਹਿ ਨਹੀਂ ਸਕਦੇ। ਇੱਧਰ ਮਾਤਾਵਾਂ ਬੈਠੀਆਂ ਨੇ, ਆਪਾਂ ਥੋੜੀ ਜਿਹੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ।
ਨਵੀਂ ਸੋਚ ਵਾਲਾ ਮੁੰਡਾ ਤੁਸੀਂ ਚੁਣਨ ਜਾ ਰਹੇ ਪੰਚਾਇਤੀ ਤੌਰ ਤੇ ਜਿੱਦਾਂ। ਹਾਂਜੀ, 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 ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਨਵੀਂ ਸੋਚ ਵਾਲਾ ਮੁੰਡਾ ਤੁਹਾਡੇ ਅੱਗੇ ਆਉਣ ਲੱਗਾ ਪੰਚਾਇਤੀ ਚੋਣ ਤੇ।
ਅਸੀਂ ਬਹੁਤ ਖੁਸ਼ ਹਾਂ, ਜ਼ਰੂਰ ਆਉਣਾ ਚਾਹੀਦਾ।
ਅੱਛਾ ਜੀ।
ਜਿਹੜੀ ਇਹ ਬਦਲਣੀ ਚਾਹੀਦੀ ਹੈ, ਜਿਹੜੀ ਸਰਪੰਚੀ ਬਦਲਣੀ ਚਾਹੀਦੀ ਹੈ, ਜ਼ਰੂਰੀ ਨਹੀਂ ਵੀ ਇੱਕੋ ਹੀ ਚਲਾਉਂਦਾ ਰਵੇ।
ਤੁਹਾਡੀ ਗਲੀ ਦਾ ਕੋਈ ਮਸਲਾ ਕਹਿ ਰਹੇ ਸੀ, ਕੀ ਮਸਲਾ ਤੁਹਾਡੀ ਗਲੀ ਦਾ ਸੀ?
ਪੁੱਛੇ ਨਾ ਬੇਟੇ, ਜੋ ਸਾਡੀ ਗਲੀ 'ਚ ਆ, ਸਾਨੂੰ 3-4 ਸਾਲ ਹੋ ਗਏ ਨੇ, ਸਾਡੇ ਆਹ ਬੱਚੇ ਜਿਹੜੇ ਨੇ ਨਾ ਗਲੀ ਨਹੀਂ ਦੇਖੀ ਅਜੇ ਤੱਕ ਵੀ ਕਿੱਦਾਂ ਦੀ ਸਾਡੀ ਗਲੀ ਹੈ।
ਕਿੱਦਾਂ ਦੀ ਗਲੀ ਦੱਸੋਗਾ ਮਾੜਾ ਲੋਕਾਂ ਨੂੰ?
ਪਰ ਪਾਣੀ ਦੀ ਭਰੀ ਗਲੀ ਆ, ਅਸੀਂ ਤੇ ਬੱਚੇ ਵੀ ਨਹੀਂ ਦੇਖੇ ਸਾਡੇ ਖੇਡ ਕੇ ਬਾਹਰ ਕਿੱਦਾਂ ਦੇ ਨੇ, ਸੱਪ ਅੰਦਰਾਂ 'ਚ ਜਾਂਦੇ ਆ। ਹੁਣ ਅਸੀਂ ਕਚਰਾ ਸੁੱਟਿਆ ਅਗਲੇ ਦਿਨ, ਹੁਣ ਬੋਹੜਾਂ 'ਚ 4 ਸਾਲਾਂ ਬਾਅਦ ਦੇਖ ਦੇਖ ਵੀ ਕੀ ਕਰਦੇ ਨੇ।
ਪਰ ਦੇਖਿਆ ਜਾਵੇ ਤਾਂ ਪਿੱਛੇ ਸਰਪੰਚ ਨੇ ਫਿਰ ਤੁਹਾਡੇ ਕੋਲ ਵੋਟਾਂ ਤੇ ਲੈ ਲਈਆਂ, ਪਰ ਕੀ ਕਾਰਨ ਹੋ ਸਕਦਾ ਕਿ ਤੁਹਾਡੇ ਕੋਲ ਨਹੀਂ ਕੀਤਾ?
ਇਹ ਆ 2 ਸਾਲ ਹੋ ਗਏ ਆ, ਆਹ ਛੱਪੜ ਲੰਦਿਆਂ ਨੂੰ। ਮੈਂ ਬਾਹਰ ਸੀ ਉਦੋਂ ਕਹਿੰਦੇ 2 ਲੱਖ ਦੇਤਾ ਸਰਪੰਚ ਨੇ। ਆ ਹੁਣ ਮੈਨੂੰ 1.5 ਸਾਲ ਹੋ ਗਿਆ ਆਈ ਨੂੰ ਵੀ, ਉਹ ਜਿਹੜਾ 2 ਲੱਖ 3 ਲੱਖ ਦਿੱਤਾ ਆ, ਉਹ ਕਹੀ ਜਾਂਦੇ ਹੁਣ 5 ਸਾਲ ਹੋਰ ਦੇ ਦੇਗਾ ਇੰਨੇ ਕੁ, ਤੇ ਕਹੇਗਾ ਮੈਂ ਸਰਪੰਚੀ ਕਰ ਲਵਾਂਗਾ, ਛੱਪੜ ਮੈਂ ਲਿਆ, ਲਿਆ, ਛੱਪੜ ਲਿਆ। ਛੱਪੜ ਜਿਹੜਾ ਦਿਖਾਈ ਆ ਤੇ ਸਰਪੰਚੀ ਲੈਣ ਦੇ ਮਾਰੇ।
ਗਾਂਹ ਫਿਰ ਕਿੱਦਾਂ ਦਾ ਸਰਪੰਚ ਤੁਸੀਂ ਭਾਲਦੇ ਹੋ, ਜਿੱਦਾਂ ਮਤਲਬ ਕਿ
ਅਸੀਂ ਤਾਂ ਕਹਿੰਦੇ ਬਦਲੇ, ਅੱਗੇ ਆਉਣ, ਅਸੀਂ ਉਹਨਾਂ ਨੂੰ ਵੋਟਾਂ ਪਾਵਾਂਗੇ।
ਆਹ ਨੌਜਵਾਨ ਦੀ ਜਿਹੜੀ ਸੋਚ ਆ, ਕਹਿੰਦੇ 2 ਕਿੱਲੇ ਪੈਲੀ ਜਿਹੜੀ ਪਿੰਡ ਨੂੰ ਦੀ, ਪੰਚਾਇਤ ਨੂੰ।
ਉਹ ਮੇਰੀ ਗੱਲ ਸੁਣ, ਉਹ ਪੈਲੀ ਲਵੇ ਨਾ ਲਵੇ, ਉਸ ਗੱਲ ਦੀ ਨਹੀਂ ਮੈਂ ਕਹਿੰਦੀ। ਪਤਾ ਕਿਉਂ ਆ? ਸਰਪੰਚ ਬਦਲਣਾ ਚਾਹੀਦਾ।
ਸਰਪੰਚ ਬਦਲਣਾ ਚਾਹੀਦਾ।
ਕਿਉਂ ਵੀ ਬੱਚਾ ਇਹ ਥੋੜਾ ਠੇਕਾ ਲਿਆ ਵੀ ਤੂੰ ਬਣਦਾ ਰਵੇ ਤਾਂ ਅਸੀਂ ਨਹੀਂ ਬਣ ਸਕਦੇ।
ਲੋਕੀ ਅੱਕ ਗਏ ਫਿਰ ਪਿਛਲੇ ਸਰਪੰਚ। ਬਿਲਕੁਲ।
ਹਨਾ? ਦੇਖੋ, ਜੇ ਉਹਨੇ ਨਹੀਂ ਕੀਤਾ, ਇਹ ਵੀ ਬੱਚਾ ਜਿੱਦਾਂ ਮਰਜ਼ੀ ਇਹਦੀ ਸੋਚ ਹੋਊਗੀ ਵੀ ਮੈਂ ਉਧਰਲੇ ਪਾਸੇ ਦਾ ਕੰਮ ਕਰਨਾ, ਪਰ ਅਸੀਂ ਉਹਨੂੰ ਜ਼ੋਰ ਨਹੀਂ ਮੈਂ ਪਾ ਸਕਦੀ ਕਿ ਉਹਨੇ ਨੇ ਇੰਨੇ ਸਾਲ ਕੀਤਾ, ਅਸੀਂ ਉਹਨੂੰ ਨਹੀਂ ਜ਼ੋਰ ਪਾਇਆ। ਅਸੀਂ ਇਹਨੂੰ ਨਹੀਂ ਕਹਿ ਸਕਦੇ ਵੀ ਤੂੰ 2 ਕਿੱਲੇ ਲੈ ਪੁੱਤ, ਮੈਂ ਇਹ ਨਹੀਂ ਕਹਿ ਸਕਦੀ। ਇਹਦੀ ਮਰਜ਼ੀ ਹੋ ਮੈਂ ਕੰਮ ਕਰਨ ਦੀ, ਪਰ ਅਸੀਂ ਬਦਲਣਾ ਚਾਹੁੰਦੇ।
ਪਰ ਜਿਹੜਾ ਤੁਸੀਂ ਕੰਮ ਚਾਹੁੰਦੇ ਪਿੰਡ ਦੇ ਵਿੱਚ ਕਿ ਕੰਮ ਹੋਣੇ ਚਾਹੀਦੇ ਆ।
ਬਸ ਕੰਮ ਹੋਣੇ ਚਾਹੀਦੇ।
ਸਾਨੂੰ ਕੰਮ ਨਾਲ ਮਤਲਬ ਹੈ, ਸਰਪੰਚ ਭਾਵੇਂ ਜਿਹੜਾ ਮਰਜ਼ੀ।
ਜਿਹੜਾ ਮਰਜ਼ੀ ਬਣੇ।
ਠੀਕ ਹੈ ਜੀ। ਇਹ ਬੀਬੀਆਂ ਮਾਤਾਵਾਂ ਇੱਥੇ ਆਈਆਂ ਨੇ ਕਿ ਸਰਬਸੰਮਤੀ ਨਾਲ ਨੌਜਵਾਨ ਦੀ ਜਿਹੜੀ ਚੋਣ ਹੋਏਗੀ ਅੱਜ। ਪਰ ਦੂਸਰੀ ਪਾਰਟੀ ਦੀ ਆਪਾਂ ਗੱਲ ਕਰੀਏ, ਦੂਸਰੀ ਪਾਰਟੀ ਨੇ ਉਹਨਾਂ ਨੇ ਜਿਹੜੇ ਆ ਅਨਾਊਂਸਮੈਂਟਾਂ ਕਰ ਕਰਕੇ ਉਹਨਾਂ ਨੂੰ ਬੁਲਾਇਆ ਸੀ, ਪਰ ਜਿਹੜੀ ਇੱਥੇ ਜਿਹੜੀ ਦੂਸਰੀ ਪਾਰਟੀ ਜਿਹੜੀ ਹਜੇ ਤੱਕ ਨਹੀਂ ਪਹੁੰਚੀ। ਤੁਸੀਂ ਦੇਖ ਸਕਦੇ ਹੋ ਪਿੰਡ ਮਿਆਣੀ ਭੱਗੂਪੁਰ, ਜਿਹੜਾ ਹਲਕਾ ਭੁਲੱਥ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ, ਸਾਰਾ ਪਿੰਡ ਜਿਹੜਾ ਇੱਥੇ ਇਕੱਠਾ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ। ਹਾਂਜੀ, ਕਹਿਣਾ ਚਾਹੋਗੇ ਹੋਰ ਵੀ? ਠੀਕ ਹੈ ਜੀ, ਸਾਰਾ ਪਿੰਡ ਜਿਹੜਾ ਇੱਥੇ ਇਕੱਠਾ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ। ਹੁਣ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਦੀ ਜਿਹੜੀ ਚੋਣ ਜਿਹੜੀ ਕੀਤੀ ਜਾਵੇਗੀ। ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ, ਇੱਥੇ ਪਿੰਡ ਵਾਸੀ ਖਲੋਤੇ ਹੋਏ ਨੇ ਅੰਦਨ। ਠੀਕ ਹੈ ਜੀ, ਇਹ ਕਹਿੰਦੇ ਨਹੀਂ ਤੇ ਉਹ ਆਪਾਂ ਹੋਰ ਵੀ ਗੱਲਬਾਤ। ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਕੀ ਕਹਿਣਾ ਚਾਹੋਗੇ, ਬਾਈ ਦੀ ਜਿਹੜੀ ਸੋਚ ਹੈ, ਕਹਿੰਦੇ 2 ਕਿੱਲੇ ਪੈਲੀ ਦੇ ਦੇਣੀ ਹੈ, ਉੱਤੇ ਛੱਪੜ ਬਣਾਇਆ ਜਾਏਗਾ, ਕਿ ਪਿੱਛੇ ਕੋਈ ਸੁਧਾਰ ਹੋਇਆ, ਪਿੱਛੇ ਪੰਚਾਇਤਾਂ ਨੇ ਕੋਈ ਕੰਮ ਕਰਾਏ ਪਿੰਡ ਦੇ ਵਿੱਚ? ਦੱਸੋਗਾ ਮਾੜਾ ਕਲੀਅਰ ਕਰਕੇ ਜਰਾ।
ਦੇਖੋ ਜੀ, ਅੱਜ ਤੋਂ 15 ਸਾਲ ਪਹਿਲਾਂ ਜਿਹੜੇ ਬਲਦੇਵ ਸਿੰਘ ਸਰਪੰਚ ਸੀ, ਉਹਨਾਂ ਦਾ ਰਾਜ ਦੇ ਵਿੱਚ ਕੋਈ ਕੁਝ ਕੰਮ ਹੋਏ ਜਿਹੜੇ ਅੱਜ ਤੱਕ ਵੀ ਪਿੰਡ ਨੂੰ ਯਾਦ ਕਰਦੇ, ਉਹ ਸਵਰਗਵਾਸੀ ਹੋ ਗਏ ਨੇ। ਉਹਨਾਂ ਤੋਂ ਬਾਅਦ 15 ਸਾਲ, 10 ਸਾਲ ਸਰਬਸੰਮਤੀ ਨਾਲ ਬਣਦੇ ਰਹੇ ਤੇ ਪਿਛਲੇ 5 ਸਾਲ ਵਿੱਚ ਵੀ ਇਹ ਮੁਕਾਬਲੇ 'ਚ ਬਣੇ ਸੀ। ਤੇ ਫਿਰ ਵੀ ਚਲੋ ਸਾਡੇ ਕੋਲ ਜਿੰਨੀਆਂ ਹੋ ਸਕੀਆਂ ਤੇ ਅਸੀਂ ਕਾਂਗਰਸ ਪਾਰਟੀ ਨੂੰ ਬਿਲੋਂਗ ਕਰਦੇ ਸੀ ਤੇ ਅਸੀਂ ਗ੍ਰਾਂਟਾਂ ਲਿਆ ਕੇ ਦਿੱਤੀਆਂ ਇਹਨਾਂ ਨੂੰ।
ਗ੍ਰਾਂਟਾਂ ਜਿਹੜੀਆਂ ਉਹ ਨਾ ਲੱਗਣ ਦਾ ਕਾਰਨ ਇਹ ਸੀ ਕਿ ਜਿਹੜੀਆਂ ਬਹੁਮਤ ਸੀ ਉਹ ਇਹਨਾਂ ਕੋਲ ਸੀ। ਇਹਨਾਂ ਦੇ ਪੰਜ ਮੈਂਬਰ, ਛੇਵਾਂ ਸਰਪੰਚ ਸੀ, ਸਾਡੇ ਕੋਲ ਚਾਰ ਮੈਂਬਰ ਸੀ, ਜਿਹਦੇ ਕਰਕੇ ਮਤੇ ਵਾਲਾ ਰਜਿਸਟਰ, ਤੁਹਾਨੂੰ ਭਲੀ ਭਾਂਤ ਸਾਰੀ ਸੰਗਤ ਨੂੰ ਪਤਾ ਹੈ ਕਿ ਮਤੇ ਵਾਲਾ ਰਜਿਸਟਰ ਬਹੁਮਤ ਹੁੰਦਾ ਹੈ। ਸਾਡੇ ਕੋਲ ਮਤੇ ਵਾਲਾ ਰਜਿਸਟਰ ਨਹੀਂ ਸੀ, ਜਿਹਦੇ ਨਾ ਹੋਣ ਕਰਕੇ ਅਸੀਂ ਪਿੰਡ ਦਾ ਕੋਈ ਕੰਮ ਨਹੀਂ ਕਰਵਾ ਸਕੇ। ਪਰ ਅਸੀਂ ਗ੍ਰਾਂਟਾਂ ਜੋ ਲਿਆ ਕੇ ਦੇ ਸਕਦੇ ਸੀ ਐਮਐਲਏ ਕੋਲ ਮੰਗ ਕੇ ਜਾਂ ਆਪਣੀ ਸਰਕਾਰ ਕੋਲੋਂ ਮੰਗ ਕੇ, ਉਹ ਅਸੀਂ ਲਿਆ ਕੇ ਦਿੱਤੇ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਉਹ ਅਜੇ ਵੀ 16,32,000 ਰੁਪਇਆ ਗ੍ਰਾਂਟ ਅਜੇ ਵੀ ਬੈਲੈਂਸ ਬਚਿਆ ਹੋਇਆ, ਖਾਤੇ ਵਿੱਚ ਪਿਆ ਹੈ।
ਉਹ ਕਿੱਥੇ ਪੈਸੇ ਦੱਸੋ?
ਉਹ ਪੈਸੇ ਬਲਾਕ ਵਿੱਚ ਪਏ ਹੋਏ ਨੇ।
ਤੇ ਉਹ ਲਿਆਂਦੇ ਨਹੀਂ ਪੈਸੇ?
ਨਹੀਂ ਲਿਆਂਦੇ।
ਪਿੰਡ ਦੇ ਸੁਧਾਰ ਵਾਸਤੇ?
ਨਹੀਂ ਲਿਆਂਦੇ ਗਏ।
ਕੀ ਕਾਰਨ ਆ ਮਤਲਬ ਕਿ?
ਕੋਈ ਮਤਾ ਹੀ ਨਹੀਂ ਪਾਇਆ ਗਿਆ।
ਮਤਾ ਹੀ ਨਹੀਂ ਪਾਇਆ ਗਿਆ।
ਉਹ ਚਾਹੁੰਦੇ ਹੀ ਨਹੀਂ ਪਿੰਡ ਦਾ ਕੰਮ ਹੋਵੇ। ਜੇ ਚਾਹੁੰਦੇ ਜਿਹੜੇ ਓਪੋਜੀਸ਼ਨ ਪਾਰਟੀ।
ਚਾਹੁੰਦਾ ਕੌਣ ਨਹੀਂ ਮਤਲਬ ਕਿ?
ਅੱਛਾ। ਉਹ ਨਹੀਂ ਹਾਂ, ਬਿਲਕੁਲ ਨਹੀਂ ਚਾਹੁੰਦੇ।
ਪਿੱਛੇ ਸਰਪੰਚੀ ਜਿਨ੍ਹਾਂ ਨੇ।
ਜੇ ਚਾਹੁੰਦੇ
ਮਤਲਬ ਇੰਨਾ ਦੱਸੋ ਕਿ ਮਤਲਬ ਉਹਨਾਂ ਨੇ ਕੋਈ ਕੰਮ ਕਰਾਇਆ ਹੀ ਨਹੀਂ ਪਿੰਡ ਦੇ ਵਿੱਚ? ਜਿੱਦਾਂ ਲੋਕੀ ਕਹਿ ਰਹੇ ਨੇ ਕਿ ਛੱਪੜ ਦੇ ਬੜੇ ਹਾਲਾਤ ਮਾੜੇ ਨੇ, ਗਲੀਆਂ ਦੇ ਬੜੇ ਮਾੜੇ ਹਾਲਾਤ ਨੇ, ਸਾਡੇ ਘਰਾਂ 'ਚ ਪਾਣੀ ਵੜ ਜਾਂਦਾ।
ਦੇਖੋ ਜੀ, ਜੇ ਭਾਜੀ ਇਹ ਜਿੰਨਾ ਵੀ ਸਾਰਾ ਹੀ ਸੱਚ ਹੈ, ਜੋ ਸੰਗਤ ਕਹਿ ਰਹੀ ਬਿਲਕੁਲ ਸੱਚ ਕਹਿ ਰਹੀ ਹੈ।
ਸੱਚ ਕਿ ਝੂਠ?
ਕੋਈ ਸਾਡੇ ਮਤਲਬ ਸੈਲਫ ਇੰਡੀਪੈਂਡੈਂਟ ਬੰਦੇ ਨਹੀਂ ਹੈਗੇ, ਸਾਰੀ ਸੰਗਤ ਪਿੰਡ ਦੀ ਹੈ। ਇਹਨਾਂ ਨੂੰ ਪੁੱਛੋ, ਜਾਂ ਤੇ ਅਸੀਂ ਪੱਖਪਾਤੀ ਗੱਲ ਕਰੀਏ ਫੇਰ ਹੈ, ਹਨਾ, ਅਸੀਂ ਕੋਈ ਪੱਖਪਾਤੀ ਗੱਲ ਨਹੀਂ ਕਰਦੇ। ਅਸੀਂ ਇਹ ਕਿ ਜੋ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਡੇ ਪਿੰਡ ਸਰਬਸੰਮਤੀ ਹੋਣੀ ਚਾਹੀਦੀ, ਪਿੰਡ ਦੇ ਸਾਂਝੇ ਮੈਂਬਰ ਤੇ ਸਾਂਝਾ ਸਰਪੰਚ ਹੋਣਾ ਚਾਹੀਦਾ। ਜੇ ਉਹ ਵੀਰ ਸਾਡਾ 2 ਕਿੱਲੇ ਲੈ ਕੇ ਦੇਣਾ ਚਾਹੁੰਦਾ ਹੈ, ਤੇ ਉਹਦੇ ਵਿੱਚ ਇਤਰਾਜ਼ ਕੀ ਹੈ ਕਿਸੇ ਨੂੰ? ਪਿੰਡ ਨੂੰ, ਪਿੰਡ ਦੀ ਤਰੱਕੀ ਵਾਸਤੇ ਦੇਖੀਏ ਨਾ ਆਪਾਂ, ਪਾਰਟੀਬਾਜ਼ੀ ਨਾ ਦੇਖੀਏ। ਜੇ ਆਪਾਂ ਪਾਰਟੀਬਾਜ਼ੀ ਦੇਖਾਂਗੇ ਫਿਰ ਤੇ ਪਿੰਡ ਦੀ ਤਰੱਕੀ ਆਪਾਂ ਕਰ ਹੀ ਨਹੀਂ ਸਕਦੇ। ਉਹ ਨਾ ਲੱਗਣ ਦਾ ਕਾਰਨ ਗ੍ਰਾਂਟਾਂ ਉਹ ਇਹ ਸੀ। ਅਸੀਂ ਚਾਹੁੰਦੇ ਆ ਕਿ ਜੇ ਹੁਣ ਇਹ ਸਰਪੰਚ ਬਣਦਾ ਹੈ, ਇਹ ਸਰਪੰਚ ਬਣਦਾ ਹੈ, ਤੇ ਇਹਦੇ ਕੋਲ ਆਪਾਂ ਪਹਿਲਾਂ ਲਿਖਤੀ ਲਵਾਂਗੇ। ਅਸੀਂ ਭਾਵੇਂ ਇਹਦੇ ਨਾਲ ਹੀ ਆ, ਪਰ ਅਸੀਂ ਖੁਦ ਕਹਿੰਦੇ ਆ ਕਿ ਅਸੀਂ ਇਹਦੇ ਕੋਲ ਲਿਖਤੀ ਲਵਾਂਗੇ।
ਉਹਨਾਂ ਨੇ ਤੇ ਇਹ ਗੱਲ ਕਹਿਤੀ ਨਾ ਕਿ ਕੈਮਰੇ ਅੱਗੇ ਕਿ 2 ਕਿੱਲੇ ਤੇ ਮੈਂ ਦਵਾਂ ਹੀ ਦਵਾਂਗਾ। ਮੰਨ ਲਓ ਜੇ VOTING ਪੈਂਦੀ ਹੈ ਫਿਰ ਮੈਂ ਕਿੱਲਾ ਦਵਾਂਗਾ, ਜੇ ਸਰਬਸੰਮਤੀ ਨਾਲ ਮੈਨੂੰ ਤੁਸੀਂ ਬਣਾਓਗੇ ਤੇ ਮੈਂ 2 ਕਿੱਲੇ ਪਿੰਡ ਦੀ ਪੰਚਾਇਤ ਨੂੰ ਦੇ ਉਹਦੇ ਵਿੱਚ ਕਹਿੰਦੇ ਜੀ ਪਿੰਡ ਵਾਲੇ ਕਹਿੰਦੇ ਜੀ ਛੱਪੜ ਬਣਾਇਆ ਜਾਏਗਾ।
ਬਿਲਕੁਲ ਠੀਕ ਹੈ। ਬਿਲਕੁਲ ਠੀਕ ਕਹਿੰਦੇ ਕਿ ਉਹ ਛੱਪੜ ਬਣਾਉਣਾ ਚਾਹੁੰਦੇ ਆ। ਕਿਉਂ? ਕਿਉਂਕਿ ਸਾਡੇ ਪਿੰਡ ਵਿੱਚ ਸਭ ਤੋਂ ਵੱਡੀ ਸਮੱਸਿਆ ਹੀ ਪਾਣੀ ਦੀ ਹੈ।
ਗੰਦੇ ਪਾਣੀ ਦੀ।
ਗੰਦੇ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ। ਗੰਦੇ ਪਾਣੀ ਦਾ ਜੇ ਨਿਕਾਸ ਹੋ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪੇ ਪਿੰਡ ਖੁਸ਼ਹਾਲ ਹੋ ਜਾਏਗਾ। ਤੇ ਜਿਵੇਂ ਜਿਵੇਂ ਜੋ ਜੋ ਗਵਰਨਮੈਂਟ ਕੋਲ ਸਾਨੂੰ ਗ੍ਰਾਂਟਾਂ ਮਿਲਣਗੀਆਂ, ਉਹ ਆਪਾਂ ਗਵਰਨਮੈਂਟ ਦੇ ਨਾਲ, ਸਹੂਲਤ ਦੇ ਨਾਲ ਆਪਾਂ ਹੋਰ ਵੀ ਪਿੰਡ ਦੇ ਚੰਗੇ ਤੋਂ ਚੰਗੇ ਕੰਮ ਕਰਵਾਵਾਂਗੇ। ਜੋ ਜੋ ਉਹਨਾਂ ਕੋਲੋਂ ਸਕੀਮ ਮਿਲਦੀ ਆਪਾਂ ਨੂੰ ਗਵਰਨਮੈਂਟ ਕੋਲ, ਤਾਂ ਹੀ ਮਿਲ ਸਕਦੀ ਜੇ ਆਪਾਂ ਗਵਰਨਮੈਂਟ ਨਾਲ ਅਟੈਚ ਰਵਾਂਗੇ ਤੇ ਗਵਰਨਮੈਂਟ ਦੇ ਅਟੈਚ ਬੰਦੇ ਨੂੰ ਹੀ ਬਣਾਵਾਂਗੇ।
ਮਾਨ ਸਰਕਾਰ ਨੇ ਤੇ ਇਹ ਵੀ ਗੱਲ ਕਹਿਤੀ ਨਾ ਕਿ 5 ਲੱਖ ਰੁਪਇਆ ਜਿਹੜਾ ਸਰਬਸੰਮਤੀ ਨਾਲ ਪਿੰਡ ਦੇ ਵਿੱਚ ਜਿਹੜਾ ਸਰਪੰਚ ਚੁਣਿਆ ਜਾਏਗਾ, 5 ਲੱਖ ਵੀ ਦਿੱਤਾ ਜਾਏਗਾ।
ਬਿਲਕੁਲ।
ਉਹ ਤਾਂ ਕਹਿੰਦੇ 5 ਲੱਖ ਦਾ ਅਸੀਂ ਆਪਣਾ ਬੱਸ ਸਟੈਂਡ ਬਣਾਵਾਂਗੇ।
ਨਹੀਂ, ਠੀਕ ਹੈ।
ਲੋਕਾਂ ਦੀ ਸੋਚ ਹੈ ਜੀ।
ਇਹਨਾਂ ਦੀ ਸੋਚ, ਇਹਨਾਂ ਦੀ ਵਧੀਆ ਸੋਚ ਹੈ ਕਿ 65-70 ਲੱਖ ਤੋਂ ਥੱਲੇ 2 ਕਿੱਲੇ ਨਹੀਂ ਦਿੱਤੇ ਜਾਣਗੇ, ਤੇ ਉਹਦੇ ਨਾਲ ਜੇ ਕੋਈ 5 ਲੱਖ ਦਾ ਬੈਨੀਫਿਟ ਉਹ ਆਪਣੀ ਜੇਬ 'ਚ ਨਹੀਂ ਪਾਣਾ ਚਾਹੁੰਦਾ, ਉਹ ਚਾਹੁੰਦਾ ਕਿ ਉਹ ਵੀ ਪਿੰਡ ਦੀ ਤਰੱਕੀ ਤੇ ਲੱਗ ਜੇ। ਉਸ ਤੋਂ ਬਾਅਦ ਜਿਹੜੀ ਮਿੱਟੀ ਏ, ਉਹ 2 ਕਿੱਲਿਆਂ ਦੀ ਤੁਸੀਂ ਹਿਸਾਬ ਲਾਓ ਕਿੰਨੀ ਨਿਕਲਣੀ ਏ। ਉਹ ਨਹੀਂ ਚਾਹੁੰਦਾ ਕਿ ਮੇਰੀ ਜੇਬ 'ਚ ਪਵੇ, ਉਹ ਕਹਿੰਦਾ ਕਿ ਬਾਕੀ ਛੱਪੜ ਬੰਦ ਕਰਾ ਕੇ ਉਹਦੀ ਜਗ੍ਹਾ ਤੇ ਪਾਰਕਿੰਗ ਤੇ ਕੂੜੇ ਵਾਲੇ ਜਿਹੜੀ ਸਾਡੇ ਪਿੰਡ ਦੀ ਸਮੱਸਿਆ, ਜਿਹੜੀਆਂ ਪਿੰਡ ਦੀਆਂ ਸਮੱਸਿਆਵਾਂ ਨੇ, ਉਹ ਜ਼ਮੀਨ ਦੇ ਅਕੋਰਡਿੰਗ ਅਸੀਂ ਉੱਥੇ ਉੱਥੇ ਉਸ ਹਿਸਾਬ ਨਾਲ ਕੰਮ ਕਰਵਾਵਾਂਗੇ, ਪਰ ਕੰਮ ਅਸੀਂ ਗਵਰਨਮੈਂਟ ਤੋਂ ਬਿਨਾਂ ਨਹੀਂ ਕਰਵਾ ਸਕਦੇ। ਕੋਈ ਜਿੰਨਾ ਮਰਜ਼ੀ ਆਪਣੇ ਆਪ
ਜਿਹਦੀ ਸਰਕਾਰ ਫਿਰ ਉਹਨਾਂ ਥਰੂ ਕੰਮ ਕਰਾਉਣੇ ਪੈਣੇ।
ਹਾਂ, ਉਦਾਂ ਜਿੰਨਾ ਮਰਜ਼ੀ ਕੋਈ ਕਹੀ ਜਾਵੇ ਕਿ ਮੈਂ ਬੜਾ ਆਪਣੇ ਆਪ 'ਚ ਜਿੰਨਾ ਮਰਜ਼ੀ ਫਾਈਨੈਂਸ਼ੀਅਲ ਕੋਈ ਵੀ ਭਾਜੀ ਤਗੜਾ ਹੋਵੇ, ਪਰ ਉਹ ਫਾਈਨੈਂਸ਼ੀਅਲ ਆਪਣਾ ਕੰਮ ਸੈਲਫ ਇੰਡੀਪੈਂਡੈਂਟ ਨਹੀਂ ਕਰਵਾ ਸਕਦਾ, ਗਵਰਨਮੈਂਟ ਦੀ ਸਹੂਲਤ ਤੋਂ ਬਿਨਾਂ ਕੋਈ ਕੰਮ ਨਹੀਂ ਹੋ ਸਕਦਾ।
ਤੁਸੀਂ ਮੈਨੂੰ ਅੱਜ ਦਾ ਦੱਸੋ ਪ੍ਰੋਗਰਾਮ ਕੀ ਤੁਹਾਡੇ ਵੱਲੋਂ ਹੁਣ ਅਗਾਂਹ ਆਉਣ ਵਾਲਾ, ਹੁਣ ਟਾਈਮ ਤੇ ਜ਼ਿਆਦਾ ਹੋ ਗਿਆ, ਪਰ ਤੁਹਾਡੇ ਜਿਹੜੇ ਦੂਸਰੇ ਪਾਰਟੀ ਦੇ ਬੰਦੇ ਉਹ ਅਜੇ ਤੱਕ ਪਹੁੰਚੇ ਨਹੀਂ। ਕੀ ਕਾਰਨ ਹੁੰਦਾ ਉਹ ਕੀ ਕਰੋਗੇ?
ਜਿਹੜੀ ਹੁਣ ਆਪਣੇ ਅਗਲੇ ਆਉਣ ਵਾਲੀ ਸਾਡਾ ਵਿਊ ਇਹੀ ਹੈ ਕਿ ਇੱਕ ਦੋ ਦਿਨ ਦੇ ਅੰਦਰ ਅੰਦਰ ਸਾਡੇ ਕੋਲੇ ਕਿਸੇ ਨਾ ਕਿਸੇ ਤਰੀਕੇ, ਚਲੋ ਪਿੰਡ ਦੁਬਾਰਾ ਆਪਾਂ ਪਿੰਡ ਨੂੰ ਇੱਕ ਵਾਰੀ ਫੇਰ ਸੱਦਾ ਦੇਵਾਂਗੇ। ਜੇ ਪਿੰਡ ਦੇ ਸੱਦੇ ਤੇ ਆਂਦੇ ਨੇ ਉਹ ਤੇ ਬਹੁਤ ਵਧੀਆ ਗੱਲ ਹੈ। ਜੇ ਨਹੀਂ ਸੱਦੇ ਤੇ ਆਂਦੇ ਤੇ ਫਿਰ ਪਿੰਡ 'ਚ ਜੇ ਸਰਬਸੰਮਤੀ ਨਹੀਂ ਵੀ ਹੁੰਦੀ ਤੇ ਤਾਂ ਵੀ ਵੀਰ ਸਾਡਾ ਕਹਿੰਦਾ ਕਿ ਮੈਂ 1 ਕਿੱਲਾ ਪਿੰਡ ਨੂੰ ਜ਼ਮੀਨ ਦਵਾਂਗਾ।
ਜੇ ਵੋਟਿੰਗ ਹੁੰਦੀ ਤੇ?
ਜੇ ਵੋਟਿੰਗ ਹੁੰਦੀ ਤੇ 1 ਕਿੱਲਾ ਮੈਂ ਜ਼ਮੀਨ ਨੂੰ ਫੇਰ ਵੀ ਪਿੰਡ ਨੂੰ ਦਵਾਂਗਾ ਨਿਕਾਸ ਵਾਸਤੇ, ਤੇ ਮੈਨੂੰ ਪਿੰਡ ਜਿਤਾਵੇ। ਫਿਰ ਪਿੰਡ ਇਦਾਂ ਕਰੇ ਨਾ, ਜੇ ਉਹ ਨਹੀਂ ਵੀ ਆਂਦੇ ਤੇ ਪਿੰਡ ਦੇਖੇ ਕਿ ਉਹ ਆਂਦੇ ਵੀ ਨਹੀਂ, ਸਰਬਸੰਮਤੀ ਵੀ ਨਹੀਂ ਕਰਦੇ, ਤੇ ਪਿੰਡ ਨੇ ਕਿਹਨੂੰ ਫਤਵਾ ਦੇਣਾ ਹੈ? ਜਿਹਨੂੰ ਪਿੰਡ ਫਿਰ ਫਤਵਾ ਦੇਗਾ, ਫਿਰ ਉਹ ਸਿਰ ਮੱਥੇ ਹੈ ਤੇ ਉਹ ਪਿੰਡ ਦੇਖੇਗਾ ਅੱਗੋਂ ਜੀ ਕੀ ਕਰਨਾ।
ਚਲੋ ਠੀਕ ਹੈ ਜੀ, ਬਹੁਤ ਵੇਖੋ, ਚਲੋ ਫਿਰ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਜੀ, ਹਨਾ। ਉਹ ਤੇ ਚਲੋ ਫਿਰ ਵੀ ਤੁਹਾਡੇ ਪਿੰਡ ਵਾਲੇ ਲੋਕ ਇਕੱਠੇ ਹੋਏ।
ਸਾਰਿਆਂ ਨੂੰ ਬੈਸਟ ਆਫ ਲੱਕ ਹੀ ਹੈ ਫਿਰ।
ਠੀਕ ਹੈ ਜੀ। ਵੇਖੋ ਜੀ, ਲੋਕਾਂ ਦੀਆਂ ਜਿਹੜੀਆਂ ਤਕਲੀਫਾਂ ਨੇ ਉਹ ਤੁਸੀਂ ਸੁਣ ਹੀ ਲਿਆ ਕਿ ਪਿੰਡ ਵਾਲਿਆਂ ਦੀ ਕੀ ਸੋਚ ਆ। ਉਹ ਕਹਿੰਦੇ ਜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇੱਕ ਨਵੀਂ ਨੌਜਵਾਨ ਜਿਹੜੀ ਪੀੜ੍ਹੀ ਆ, ਨਵੀਂ ਸੋਚ ਰੱਖਣ ਵਾਲੀ, ਅਸੀਂ ਉਹਨੂੰ ਜਿਹੜਾ ਮੌਕਾ ਦੇਵਾਂਗੇ, ਕਿਉਂਕਿ ਪਿੱਛੇ ਜਿਹੜਾ ਸਰਪੰਚ ਜਿਹੜਾ ਉਹਨਾਂ ਨੇ ਚੁਣਿਆ ਸੀ ਪਿੰਡ ਵਾਲਿਆਂ ਨੇ, ਕਹਿੰਦੇ ਜੀ ਅਸੀਂ ਵੋਟਾਂ ਵੀ ਪਾਤੀਆਂ, ਪਰ ਉਹ ਇੱਥੇ ਪੰਜਾਬ 'ਚ ਵੜਿਆ ਨਹੀਂ, ਪਿੰਡ 'ਚ ਵੜਿਆ ਤੱਕ ਨਹੀਂ, ਉਹ ਬਾਹਰ ਹੀ ਰਿਹਾ। ਕਿਉਂਕਿ ਪਿੰਡ ਦੇ ਵਿੱਚ ਬਹੁਤ ਕੰਮ ਜਿਹੜੇ ਹੋਣ ਵਾਲੇ ਨੇ, ਉਹਨਾਂ ਨੇ ਸਾਨੂੰ ਦੱਸਿਆ, ਤੁਸੀਂ ਸੁਣ ਹੀ ਲਿਆ ਉਹਨਾਂ ਦੇ ਮੂੰਹੋਂ ਕਿ ਪਿੰਡ ਦੇ ਵਿੱਚ ਬਹੁਤ ਸਾਰੇ ਕੰਮ ਜਿਹੜੇ ਗੰਦੇ ਪਾਣੀ ਨੂੰ ਲੈ ਕੇ, ਗਲੀਆਂ ਨਾਲੀਆਂ ਨੂੰ ਲੈ ਕੇ, ਬਹੁਤ ਸਾਰਾ ਪਾਣੀ ਜਿਹੜਾ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਕਹਿੰਦੇ ਜੀ ਇਹ ਖਲੋ ਜਾਂਦਾ ਸੀ। ਪਰ ਸਰਪੰਚ ਦੀ ਜੇ ਆਪਾਂ ਗੱਲ ਕਰੀਏ, ਸਰਪੰਚ ਦੇ ਸਿਰ ਤੇ ਕੋਈ ਜੂੰ ਨਹੀਂ ਸਰਕੀ ਜਿਹੜਾ ਅਸੀਂ ਚੁਣਿਆ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਲੰਬੜਦਾਰ ਸਾਹਿਬ ਖਲੋਤੇ ਬੈਠੇ ਹੋਏ ਨੇ। ਲੰਬੜਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੇ ਮਸਲੇ ਬਹੁਤ ਗੰਭੀਰ ਮਸਲੇ ਨੇ, ਲੋਕੀ ਬੜੇ ਦੁਖੀ ਨੇ ਸਰਪੰਚ ਤੋਂ, ਜਦੋਂ ਪਿੱਛੋਂ ਕਹਿੰਦੇ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਹੋਇਆ, ਗਲੀਆਂ ਨਾਲੀਆਂ ਦਾ ਬੇੜਾ ਗਰਕ ਹੋਇਆ ਪਿਆ, ਪਾਣੀ ਜਿਹੜਾ ਕੋਈ ਸਾਡੇ ਘਰਾਂ 'ਚ ਵੜ ਜਾਂਦਾ, ਕੀ ਕਹਿਣਾ ਚਾਹੋਗੇ?
ਮੈਂ ਭਾਜੀ ਤੁਹਾਡੇ ਜਰੀਏ ਇਹੀ ਕਹਿਣਾ ਚਾਹੁੰਦਾ ਕਿ ਦੂਸਰੀ ਪਾਰਟੀ ਨੂੰ ਇੱਥੇ ਆਉਣਾ ਚਾਹੀਦਾ ਸੀ, ਜੋ ਅਸੀਂ ਇੱਥੇ ਬੈਠ ਕੇ ਕੋਈ ਇਸ ਹੱਲ ਕੱਢਦੇ ਕਿ ਜੋ ਪਿੰਡ ਦਾ ਕੋਈ ਵਿਕਾਸ ਹੋਵੇ। ਚਲੋ ਨਹੀਂ ਆਏ, ਇੱਕ ਟਾਈਮ ਉਹਨਾਂ ਨੂੰ ਫੇਰ ਦੇਵਾਂਗੇ।
ਪਰ ਲੋਕਾਂ ਦੀਆਂ ਤਕਲੀਫਾਂ ਨੂੰ ਕਿੱਦਾਂ ਦੇਖਦੇ ਹੋ? ਲੋਕੀ ਤੇ ਬਹੁਤ ਦੁਖੀ ਪਰੇਸ਼ਾਨ ਨੇ।
ਦੇਖੋ ਜੀ, ਯੰਗ ਮੁੰਡਾ ਉਹਨੂੰ।
ਨਹੀਂ, ਤੁਸੀਂ ਲੋਕਾਂ ਦੀਆਂ ਤਕਲੀਫਾਂ ਦਾ ਮੈਨੂੰ ਦੱਸੋ ਮਾੜਾ ਜਿਹਾ।
ਲੋਕਾਂ ਦੀ ਤਕਲੀਫ ਲੋਕਾਂ ਦੀ ਤਕਲੀਫਾਂ ਇਦਾਂ ਜੀ, ਚਲੋ ਯੰਗ ਮੁੰਡਾ ਬਣੇਗਾ, ਆਪ ਹੀ ਦੇਖੇਗਾ।
ਤੁਸੀਂ ਲੰਬੜਦਾਰ ਹੋ।
ਹੁਣ ਪਿੱਛੇ ਅਸੀਂ ਝਾਤੀ ਨਾ ਹੀ ਮਾਰੀਏ ਤੇ
ਯੰਗ ਮੁੰਡਾ ਬਣੇਗਾ ਤੇ ਫੇਰ ਹੀ ਕੰਮ ਹੋਣਗੇ।
ਬਿਲਕੁਲ, ਬਿਲਕੁਲ ਭਾਜੀ।
ਪਿੱਛੇ ਜਿਹੜੇ ਤੁਸੀਂ ਸਰਪੰਚ ਚੁਣੇ 5 ਸਾਲ, ਉਹ ਫਿਰ ਕਾਹਦੇ ਲਈ?
ਚਲੋ, ਉਹ ਵੀ ਆਪਣੀ ਥਾਂ ਵਧੀਆ ਜੀ, ਕਿਉਂ ਅਸੀਂ ਕਿਸੇ ਨੂੰ ਮਾੜਾ ਕਹਿਣਾ।
ਪਰ ਕਹਿੰਦੇ ਜਿਹੜੇ ਬਾਹਰ ਚਲ ਗਏ, ਉਹ ਤੇ ਇੱਥੇ ਆਉਂਦੇ ਨਹੀਂ ਸੀ ਸਰਪੰਚ।
ਚਲੋ ਜੀ, ਅਸੀਂ ਕਿਸੇ ਦੇ ਕਮੈਂਟ ਨਹੀਂ ਕਰਦੇ।
ਤੁਸੀਂ ਪਿੰਡ ਦੇ ਤੁਹਾਡਾ ਇਹੀ ਹੈ ਨਾ?
ਜੀ ਜੀ, ਇਹੀ ਪਿੰਡ ਹੈ।
ਪਿੰਡ ਦੇ ਵਿੱਚ ਕੰਮ ਕੁਮ ਦੇਖੇ ਹੋਏ ਕਿ ਨਹੀਂ ਹੋਏ? ਤੁਸੀਂ ਮੈਨੂੰ ਇੰਨਾ ਕਲੀਅਰ ਕਰੋ।
ਚਲੋ ਭਾਜੀ, ਉਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ ਅਸੀਂ।
ਠੀਕ। ਇਹ ਸਨ ਸਰ ਲੰਬੜਦਾਰ ਸਾਹਿਬ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ। ਬਹੁਤ ਵਧੀਆ ਜਿਹੜੇ ਆਪਣੇ ਵਿਚਾਰ ਜਿਹੜੇ ਆ ਅੱਜ ਪਿੰਡ ਵਾਸੀ ਜਿਹੜੇ ਇਕੱਠੇ ਹੋਏ ਸੀ, ਪਰ ਬਸ ਹਾਂਜੀ।
ਮੌਜੂਦਾ ਸਰਪੰਚ ਸਾਹਿਬ।
ਮੌਜੂਦਾ ਸਰਪੰਚ ਸਾਹਿਬ, ਠੀਕ ਹੈ ਜੀ।
ਤੇ ਆਪਾਂ ਗੱਲਬਾਤ ਵੀ ਕਰਾਂਗੇ ਜਿਹੜੇ ਮੌਜੂਦਾ ਸਰਪੰਚ ਸਾਹਿਬ ਸੀ, ਥੋੜੀ ਜਿਹੀ ਆਪਾਂ ਗੱਲਬਾਤ ਵੀ ਇਹਨਾਂ ਦੇ ਤੇ ਮਿਆਣੀ ਭੱਗੂਪੁਰ ਤੋਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਸੀ ਕਿ ਜਿੱਥੇ ਜਿਹੜੀ ਪੰਚਾਇਤ ਦੀ ਸਰਬਸੰਮਤੀ ਹੋਣ ਜਾ ਰਹੀ ਸੀ, ਪਰ ਦੇਖਿਆ ਜਾਵੇ ਦੂਸਰੀ ਧਿਰ ਇੱਥੇ ਪਹੁੰਚੀ ਨਹੀਂ ਸੀ, ਇਸ ਕਰਕੇ ਉਹ ਉਹਨਾਂ ਨੇ ਕੈਂਸਲ ਪ੍ਰੋਗਰਾਮ ਕਰਤਾ। ਫਿਰ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵਾਂ ਪ੍ਰੋਗਰਾਮ ਫੇਰ ਮਿੱਥਣਗੇ ਜੀ, ਫਿਰ ਆਪਾਂ
ਹਾਜ਼ਰ ਹੋਵਾਂਗੇ।
ਫੇਰ ਆਪਾਂ ਲਾਈਵ ਹੋਵਾਂਗੇ ਜੀ। ਓਨਾ ਚਿਰ ਹਰਪ੍ਰੀਤ ਸਿੰਘ ਗੋਤੜੇ ਤੋਂ ਜੱਜ ਜੀ, ਮਿਆਣੀ ਭੱਗੂਪੁਰ ਤੋਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਸੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।